ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਡੇਟ ਹੋ ਗਈ ਉੱਨੀ, ਮੱਕੀ ਦਾ ਸੀਜ਼ਨ ਆ ਜਿਹੜਾ ਹਨਾ, ਵੀ ਤੁਹਾਨੂੰ ਪਤਾ ਹੀ ਜਿਵੇਂ ਚੱਲਦੇ ਸੀਜ਼ਨ ਦੇ ਵਿੱਚ ਵੀ ਮੀਂਹ ਪੈ ਜਾਵੇ, ਉਹਦੇ ਪੈਣ ਤੋਂ ਬਾਅਦ ਫਿਰ ਨਾ ਵੀ ਕੀ ਮਾਹੌਲ ਬਣਦਾ। ਉਹ ਮਾਹੌਲ ਹੁਣ ਬਣਿਆ ਪਿਆ, ਫੁੱਲ ਪਾਣੀ ਵਾਲਾ ਕੰਮ ਹੋਇਆ ਪਿਆ ਹਨਾ। ਰਾਤ ਕੱਲ ਤੁਸੀਂ ਦੇਖੇ ਪਿਛਲੀ ਵੀਡੀਓ ਦੇ ਵਿੱਚ ਵੀ ਆਪਾਂ ਮਸ਼ੀਨ ਆ ਜਿਹੜੀ ਹੈ ਨਾ ਪਿੰਡ ਮਰਸੂਲਪੁਰ ਲਿਆ ਕੇ ਲਾਤੀ ਤੀ। ਵੀਰ ਦਾ ਸੋਹਣੇ ਦਾ ਪਹਿਲਾਂ ਤਾਂ ਕਹਿੰਦਾ ਵੀ ਚੱਲ ਇੱਕ ਟਰਾਲਾ ਭਰ ਲੈਂਦੇ ਆ, ਚਲੋ ਉਹਨੂੰ ਮੱਕੀ ਵਧੀਆ ਲੱਗੀ ਆ ਨਾ, ਵੀ ਸੁੱਕੀ ਲੱਗੀ ਉਧਰਲੀ, ਉਹ ਪਰਾਂ ਤੇ ਲੈ ਕੇ ਵੱਢੀ ਜਿੱਥੇ ਲਾਈ ਤੀ ਆਪਾਂ ਨੇ ਪਹਿਲਾਂ ਲਾਈ ਤੀ ਉਧਰ ਨਾ, ਉਹ ਪਰਾਂ ਲਾਈ ਤੀ, ਉਹ ਕੁਟੀਆ ਉੱਥੇ ਉੱਥੇ ਲਾਈ ਤੀ। ਉਹਦੇ ਬਾਅਦ ਆ ਗਏ ਤੇ ਪਿੰਡ ਦੇ ਕੋਲ ਜਿਵੇਂ ਮਰਸੂਲਪੁਰ ਆ, ਮਰਸੂਲਪੁਰ ਪਿੰਡ ਆ ਹਨਾ, ਬਾਈ ਲਾਡੀ ਦਾ ਘਰ ਆਪਣੇ ਦਾ ਇੱਥੇ ਹਾਲ ਆ, ਸਾਹਮਣੇ ਲਾਡੀ ਬਾਈ ਦਾ ਘਰ ਆਪਣੇ ਦਾ। ਉਹਦੇ ਬਾਅਦ ਰਾਤ ਖੌਰੂ ਪੱਟ ਕੇ ਗਏ ਬਾਈ ਗਿਆਰਾਂ ਬਾਰਾਂ ਵਜੇ ਤੱਕ। ਇਹਨਾਂ ਦੀ ਟਰਾਲੀ ਆ ਜਿਹੜੀ ਇੱਕ ਆ ਨਾ ਵੀ ਉਹ ਫਸ ਗਈ ਤੀ, ਫਸਣ ਕਰਕੇ ਨਾ ਰੋਡ ਪਰ ਤੇ ਟਰਾਲੀ ਚਲੋ ਰੋਡ ਪਰੇ ਖੜੀ ਖੜੀ ਫਸ ਗਈ, ਪਤਾ ਨਹੀਂ ਕੀ ਸਿਸਟਮ ਹੋਇਆ। ਉਹਦੇ ਬਾਅਦ ਫਿਰ ਪਲਟੀ ਮਾਰੀ ਇਹਨਾਂ ਨੇ, ਫਿਰ ਗਿਆਰਾਂ ਕੁ ਵਜੇ ਮੈਂ ਤਾਂ ਕਿਹਾ ਤਾਂ ਵੀ ਇਹ ਨਿਬੇੜ ਦੋ ਕੰਮ ਆ ਨਾ, ਇੰਨਾ ਕੁ ਰਹਿ ਗਿਆ ਤਾਂ ਬਸ ਆਹ। ਫੇਰ ਕਹਿੰਦੇ ਨਹੀਂ ਵੀ ਹਨੇਰਾ ਹੋ ਗਿਆ ਹੁਣ ਤੂੰ ਟਰਾਲੀ ਬੈਕ ਆਉਣੀ ਆ ਬਾਈ, ਉਹ ਉੱਥੇ ਤੇ ਸੜਕ ਪਰ ਤੇ ਟਰਾਲੀ ਇੱਥੇ ਤੱਕ ਬੈਕ ਆਉਣੀ ਆ, ਹੁਣ ਇੱਥੇ ਆਉਣੀ ਆ ਬੈਕ। ਤੁਸੀਂ ਹਿਸਾਬ ਨਾਲ ਸਿੱਧੀ ਟਰਾਲੀ ਨਹੀਂ ਆ ਰਹੀ, ਗਿੱਲਾ ਬਹੁਤ ਆ, ਬਾਕੀ ਖੜਦਮ ਪੈਂਦਾ ਬਾਈ ਪੂਰਾ। ਮਸ਼ੀਨ ਹੁਣ ਆਪਾਂ ਪਿੰਡੋਂ ਆਏ ਆ, ਜਾਣੀ ਅੱਜ ਲੇਟ ਹੋ ਗਏ ਥੋੜਾ ਜਿਹਾ, ਅੱਗੇ ਦਾ ਚਾਲ ਬਣੀ ਹੋਈ ਸੀ ਚਾਰ ਵਜੇ ਵਾਲੀ, ਅੱਜ ਹੋ ਗਿਆ ਅੱਠ ਛੱਬੀ, ਸਾਢੇ ਅੱਠ ਵਜੇ ਮਸ਼ੀਨ ਆ ਨਾ ਲੱਗੇ ਅੱਜ ਫਿੱਟ ਕਰਨਾ। ਬਾਕੀ ਆ ਕੇ ਗਰੀਸ ਪਾਣੀ ਕਰਿਆ ਹਨਾ, ਗੁਟਕਾ ਢਿੱਲਾ ਦਾ ਇੱਕ ਸਟਾਫ ਵੱਕਰ ਥੋੜੀ ਆਵਾਜ਼ ਹੀ ਕਰਦਾ ਥੋੜਾ, ਪਤਾ ਨਹੀਂ ਤਾਂ ਚੱਲਣ ਕਰਕੇ ਹੋ ਗਿਆ। ਜਿੱਦਣ ਕਰੇ ਤੇ ਉਦੋਂ ਦਾ ਫੁੱਲ ਟਾਇਟ ਤਾਂ ਹੁਣ ਗੁਟਕਾ ਮੈਨੂੰ ਆਇਆ ਵੀ ਸ਼ਾਮ ਨੂੰ ਇਹਨੂੰ ਨਵਾਂ ਹੀ ਪਾਉਣਾ ਪੈਣਾ। ਕਰਿਆ ਤਾਂ ਹੈਗਾ ਤਾਂ ਹੱਲ ਉਹਦਾ, ਪਰ ਨਹੀਂ ਹੋਇਆ। ਬਾਕੀ ਹੈ ਨਾ ਬਾਈ, ਕਈ ਵੀਰੇ ਕਹਿ ਦਿੰਦੇ ਯਾਰ ਫੋਰ ਵੀਲ ਨਾਲ ਵੀਰੇ ਕੀ ਫਰਕ ਪੈਂਦਾ ਹੈ ਨਾ, ਮਸ਼ੀਨ ਤਾਂ ਸੁੱਕੇ ਦੇ ਵਿੱਚ ਚੱਲਦੀ ਆ ਜਿਵੇਂ ਉੱਕਣੇ ਚੱਲਦੀ ਆ। ਹੁਣ ਤੁਸੀਂ ਹਿਸਾਬ ਲਾ ਲਓ ਵੀ ਸੁੱਕੇ ਦੇ ਵਿੱਚ ਮਸ਼ੀਨ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਕਿੱਲੇ ਹਨਾ ਦਿਹਾੜੀ ਦੇ ਵੱਢਦੀ ਸੀ। ਹੁਣ ਜਿੱਦਣ ਦਾ ਮੀਂਹ ਪਿਆ, ਤੁਸੀਂ ਜਿੱਦਣ ਦਾ ਕੀ ਇਕੱਲੇ ਮਸ਼ੀਨ ਲਾਈ ਆ ਨਾ ਆਪਾਂ, ਕੱਲ ਪਹਿਲੇ ਦਿਨ ਮੀਂਹ ਪਏ ਤੇ ਬਾਅਦ ਲਾਈ ਆ ਮਸ਼ੀਨ, ਤੁਸੀਂ ਹਿਸਾਬ ਲਾ ਲਓ ਵੀ ਮਸ਼ੀਨ ਨੇ ਚਾਰ ਪੰਜ ਕਿੱਲੇ ਵੱਢੇ ਨਹੀਂ ਹੈਗੇ ਕੱਲ। ਕਿੰਨਾ ਟਾਈਮ ਚੱਲਦੀ, ਟਾਈਮ ਉਨਾ ਹੀ ਚੱਲ ਗਈ ਹਨਾ ਬਾਈ। ਡੀਜ਼ਲ ਦੀ ਖਪਤ ਆ ਨਾ ਜਿਹੜੀ, ਉਹ ਗਿੱਲੇ ਦੇ ਵਿੱਚ ਡਬਲ ਹੋ ਜਾਂਦੀ ਆ। ਨੰਬਰ ਦੋ ਤੇ ਟਰਾਲੀ ਵਿੱਚ ਨਹੀਂ ਵੜਦੀ ਹੈ ਨਾ, ਦਾਣੇ ਪਾਉਣ ਤੇ ਆਪਾਂ ਲਾ ਲਈਏ। ਹੁਣ ਆਹ ਏ, ਹੁਣ ਇੱਥੇ ਤੇ ਚਲੋ ਆਹ ਤਾਂ ਕੋਲ ਆ ਖੇਤ, ਹੁਣ ਇਹਦੇ ਇੱਕ ਖੇਤ ਗਾਹਾਂ ਹੋ ਜਾਣੀ ਮਸ਼ੀਨ, ਕਿੱਲਾ ਵੀ ਪਾਰ ਕਰਕੇ ਆਉਣ ਲੱਗੀ ਨਾ, ਤਾਂ ਵੀ ਸ਼ਾਮ ਨੂੰ ਬਾਈ ਦੋ ਤਿੰਨ ਹਜ਼ਾਰ ਦਾ ਡੀਜ਼ਲ ਦਾ ਫਰਕ ਪਾ ਦਿੰਦੀ ਆ। ਕਿ ਮੈਨੂੰ ਕੱਲ ਕਈ ਵੀਰਾਂ ਦੇ ਫੋਨ ਆਏ ਹਨਾ ਇੱਧਰੋਂ ਆਪਣੇ ਸਾਡੇ ਏਰੀਏ ਦੇ ਵਿੱਚੋਂ ਵੀ ਬਾਈ ਯਾਰ ਫੋਰ ਵੀਲ ਕਰ ਕਿੰਨਾ ਕੁ ਫਰਕ ਪੈਂਦਾ। ਮਹਾਂ ਵੀਰੇ ਫਰਕ ਤਾਂ ਤੁਹਾਨੂੰ ਹੁਣ ਹਨਾ ਤੁਹਾਡੇ ਖੇਤ ਚ ਆਊਗੀ ਫੇਰ ਤੁਹਾਨੂੰ ਪਤਾ ਲੱਗੂਗਾ, ਨਹੀਂ ਐਂ ਤਾਂ ਕੀ ਪਤਾ ਲੱਗਦਾ। ਬਾਕੀ ਡੀਜ਼ਲ ਦੇ ਪਤਾ ਲੱਗਦਾ ਨਾ ਬਾਈ, ਮਾਲਕ ਨੂੰ ਪਤਾ ਲੱਗਦਾ ਵੀ ਬਹੁਤ ਜ਼ਿਆਦਾ ਫਰਕ ਪੈਂਦਾ ਸੁੱਕੇ ਦੇ ਵਿੱਚ ਬਾਈ ਹਨਾ। ਮਸ਼ੀਨ ਨੇ ਭੱਜੀ ਨੱਠੀ ਫਿਰੀ ਜਾਣਾ, ਗਿੱਲੇ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਵੀ ਥੋੜਾ ਜਿਹਾ ਸਰਕਲ ਆ ਜਿਹੜਾ, ਮਤਲਬ ਪਿੱਛੇ ਵਾਲੇ ਟਾਇਰ ਵੀ ਗਿੱਲੇ ਚੱਲਣੇ ਆ, ਮੂਹਰਲੇ ਵੀ ਚੱਲਣੇ ਆ, ਫਿਰ ਮਸ਼ੀਨ ਦਾ ਕਟਰ ਦਾ ਵਜਨ ਵੀ ਆ, ਉਹਦੇ ਬਾਅਦ ਉੱਪਰ ਟੈਂਕ ਦਾਣਿਆਂ ਦਾ ਵਜਨ ਵੀ ਆ, ਉਹਦੇ ਬਾਅਦ ਫੋਰ ਵੀਲ ਦਾ ਹਿੱਸਾ ਵੀ। ਜਿਹੜੀ ਮੱਕੀ ਦੇ ਸੀਜ਼ਨ ਦੇ ਵਿੱਚ ਤਾਂ ਨਾ ਸਮਝ ਲਓ ਵੀ ਮਸ਼ੀਨ ਤੇ ਬੰਬ ਰੱਖ ਕੇ ਚੱਲਦਾ ਬੰਬੇ ਇੱਕ ਲੇਖੇ ਦਾ ਬਾਈ ਹਨਾ, ਵੀ ਮਸ਼ੀਨ ਐ ਵਜਨ ਨਾਲ ਬਿੰਨੀ ਪਈ ਆ ਕਟਰ ਤੋਂ ਲੈ ਕੇ ਪਿੱਛੇ ਟਾਇਰਾਂ ਤੱਕਰ। ਹੁਣ ਤੁਸੀਂ ਹਿਸਾਬ ਲਾ ਲਓ ਵੀ ਵੀਹ ਇੱਕੀ ਕੁਆਂਟਲ ਦਾ ਵਜਨ ਕਟਰ ਕਟਰ ਦਾ ਹੀ ਹੋ ਗਿਆ, ਉਹਦੇ ਬਾਅਦ ਟਾਇਰਾਂ ਫੋਰ ਵੀਲ ਦਾ ਹੋ ਗਿਆ ਦੋ ਢਾਈ ਕੁਆਂਟਲ ਵਜਨ ਹਨਾ, ਉਹਦੇ ਬਾਅਦ ਫਿਰ ਮੱਕੀ ਦਾ ਵਜਨ ਹੋ ਗਿਆ ਜਿਹੜੀ ਉੱਪਰ ਪੈਣੀ ਆ ਟੈਂਕ ਦੇ ਵਿੱਚ। ਵੀ ਮੈਂ ਕਹਿੰਦਾ ਵੀ ਟੰਨਾਂ 'ਚ ਜਾਂਦਾ ਮਾ ਕੰਮ ਹੁਣ ਤਾਂ। ਬਾਕੀ ਇਹੀ ਰਹਿ ਗਿਆ ਉਹਦਾ ਬਾਈ ਦਾ ਮੋਹਣੇ ਦਾ ਸੋਹਣੇ ਦਾ। ਇਹਦੇ ਬਾਅਦ ਫਿਰ ਹਜੇ ਰੁਕਾਂਗੇ ਇੱਥੇ ਹਨਾ। ਕਾਲੇ ਬਾਈ ਦਾ ਸਾਜਰੇ ਹੀ ਫੋਨ ਆਇਆ ਅੱਜ, ਕਹਿੰਦਾ ਵੀ ਲਾ ਝੱਟ, ਮਾ ਕੋਈ ਨਹੀਂ। ਬਾਕੀ ਆਪਣੇ ਨਾ ਬਾਈ ਚੰਡੀਗੜ੍ਹ ਦਾ ਵੀਰ ਆ, ਇੱਧਰ ਸੌਂਸਪੁਰ ਜ਼ਮੀਨ ਆ ਉਹਨਾਂ ਦੇ ਚਾਰ ਕਿੱਲੇ, ਉੱਧਰ ਜਿੱਥੇ ਜਾਣਾ ਤਾਂ ਆਪਾਂ ਨੇ ਹਨਾ, ਮੀਂਹ ਪਏ ਆ ਜਿੱਦਣ ਤੁਹਾਨੂੰ ਮੈਂ ਦਿਖਾਉਂਦਾ ਵੀ ਸਾਹਮਣੇ ਮਸ਼ੀਨ ਭੇਜਣੀ ਸੀ, ਉਹ ਵਿਚਾਰਾ ਟਰਾਲੀਆਂ ਵੀ ਮੰਗ ਕੇ ਲੈ ਕੇ ਆਇਆ ਕਿਸੇ ਦੀਆਂ ਰਿਸ਼ਤੇਦਾਰਾਂ ਦੀਆਂ, ਉਹਦੀ ਟਰਾਲੀਆਂ ਉੱਦਣ ਦੀਆਂ ਖੜੀਆਂ। ਮੈਂ ਕਿਹਾ ਨਹੀਂ ਯਾਰ ਪਹਿਲਾਂ ਉਹਨੂੰ ਕੱਢੀਏ। ਅੱਜ ਰਾਤ ਉਹਨੂੰ ਫੋਨ ਲਾਇਆ, ਮੈਂ ਕਿਹਾ ਵੀਰੇ ਆ ਜਾ, ਵੀ ਲੱਗੂਗਾ ਫੋਰ ਵੀਲ ਪਰ ਵੱਢ ਹੋ ਜਾਊਗੀ। ਚਲੋ ਬਾਬਾ ਵਿਸ਼ਵਕਰਮਾ ਜੀ ਕਰੇ ਕਿਰਪਾ, ਲਾਤਾ ਲੀਵਰ, ਚੱਕਤਾ ਕੰਮ ਰਾਜੂ ਨੇ। ਬਾਕੀ ਗਿੱਲੇ ਦੇ ਵਿੱਚ ਬਾਈ ਛੱਲੀ ਆ ਨਾ ਇਹ ਰਹਿੰਦੀ ਆ। ਹੁਣ ਅਸੀਂ ਕੱਲ ਤਜਰਬਾ ਕਰਕੇ ਦੇਖਿਆ, ਗਿੱਲੇ ਦੇ ਵਿੱਚ ਛੱਲੀ ਰਹਿੰਦੀ ਆ, ਮਾੜੀ ਮੋਟੀ ਛੱਲੀ ਆ ਨਾ ਖੇਤ ਦੇ ਵਿੱਚ ਰਹਿੰਦੀ ਆ। ਜਿਵੇਂ ਹੁਣ ਆਹ ਖੇਤ ਆ, ਰਾਤ ਆਪਾਂ ਹਨੇਰੇ ਹੋਏ ਵੱਢਿਆ ਬਾਰਾਂ ਵਜੇ ਵੀ, ਰਾਤ ਦੀ ਜਾਣੀ ਥੋੜੀ ਤਸੱਲੀ ਆ ਵੀ ਰਾਤ ਨੂੰ ਛੱਲੀ ਤਾਂ ਜਮੇ ਹੀ ਨਹੀਂ ਮਿਲਦੀ ਆਪਾਂ ਨੂੰ। ਪਰ ਕਿਤੇ ਮਾੜੀ ਮੋਟੀ ਆ ਨਾ ਸਿਆੜ ਸਿੱਧਾ ਨਾ ਹੋਵੇ ਕਟਰ ਦਾ ਜਾਂ ਸਟੀਅਰਿੰਗ ਗਿੱਲੇ ਦੇ ਵਿੱਚ, ਕਈ ਵਾਰ ਫੋਰ ਵੀਲ ਵੀ ਬਾਈ ਕੰਮ ਨਹੀਂ ਕਰਦਾ ਜਿੱਥੇ ਜਾ ਰਹੇ ਹਨਾ, ਗਾੜਾ ਜਿਹਾ ਮਾਲ ਹੁੰਦਾ ਉੱਥੇ ਮਾੜੀ ਮੋਟੀ ਛੱਲੀ ਰਹਿ ਜਾਂਦੀ ਜਿੱਥੇ ਲਾਈਨ ਆਊਟ ਹੋ ਜਾਵੇ ਕੋਈ। ਜਿਵੇਂ ਉਹ ਦੇਖੋ ਗਿਰ ਗਈ ਇੱਕ, ਇਹ ਹੁਣ ਤਾਂ ਸਿਆੜ ਸਿੱਧੇ ਆਉਂਦੇ ਆ ਨਾ। ਕਈ ਵਾਰ ਕੀ ਹੁੰਦਾ ਗਿੱਲੇ ਦੇ ਵਿੱਚ ਸਟੀਅਰਿੰਗ ਸਿੱਧਾ ਨਹੀਂ ਹੁੰਦਾ ਹੈਗਾ, ਜਦ ਨਾ ਸਿੱਧਾ ਹੋਵੇ ਫੇਰ ਛੱਲੀ ਮਾੜੀ ਮੋਟੀ ਗਿਰ ਜਾਵੇ ਤਾਂ ਕੀ ਕਹਿ ਸਕਦੇ ਆ, ਬਾਕੀ ਊਂ ਤਾਂ ਕੀ ਗਿਰਨੀ ਆ। ਆ ਤੁਹਾਡੇ ਸਾਹਮਣੇ ਫੜੀ ਆਉਂਦੀ ਆ ਸਿਆੜ, ਇੱਕ ਵੀ ਛੱਲੀ ਦੱਸ ਦਿਓ ਜੇ ਉੱਥੇ ਨਿਕਲਦੀ ਆ, ਲੈ ਸਾਰੀਆਂ ਛੱਲੀਆਂ ਵਿੱਚ ਜਾ ਰਹੀਆਂ। ਬਾਕੀ ਹੁਣ ਤਾਂ ਬਾਈ ਆਏ ਆ ਵੀ ਫੋਰ ਵੀਲ ਨਾਲ ਚੱਲੂ ਕੰਮ, ਟੂ ਵੀਲ ਵਾਲਾ ਤਾਂ ਕੰਮੇ ਖਤਮ ਹੋ ਗਿਆ। ਹਿਸਾਬ ਲਾ ਲਓ ਤੁਸੀਂ ਕਿੰਨਾ ਮੀਂਹ ਪਿਆ ਆ, ਤੁਹਾਨੂੰ ਟਾਇਰੇ ਦੱਸਣਗੇ ਹੁਣ। ਇੰਜਣ ਦੀ ਤਾਂ ਓਕੇ ਰਿਪੋਰਟ ਆ ਬਾਈ ਜਮਾਂ ਹੀ, ਵੀ ਯੂਰੀਆ ਖਾਊਗੀ ਥੋੜਾ ਜਿਹਾ ਵੱਧ ਹੁਣ ਬਸ, ਜਿੱਥੇ ਟੈਂਕੀ ਨਾਲ ਇੱਕ ਬਾਲਟੀ ਖਾਂਦੀ ਸੀ ਦੋ ਬਾਲਟੀਆਂ ਖਾਊਗੀ। ਪਰ ਹੁਣ ਵੀ ਇੰਜਣ ਦਬਣੇ ਵਾਲਾ ਤਾਂ ਇੰਜਣ ਕੋਈ ਨਾਂ ਹੀ ਨਹੀਂ ਹੈਗਾ, ਬਾਹਲਾ ਤਕੜਾ ਇੰਜਣ ਆ। ਮੈਂ ਕਹਿੰਦਾ ਵੀ ਵਾਕਈ ਸਹੀ ਗੱਲ ਕਹਿੰਦੇ ਜਿਹੜੇ ਵੀਰਾਂ ਨੇ ਪਹਿਲਾਂ ਚਲਾਇਆ ਤਾਂ ਆਪਾਂ ਵੀ ਪੁੱਛ ਕੇ ਲਿਆ ਤਾ, ਕਹਿੰਦੇ ਬਾਈ ਯਾਰ ਨਾ ਚੱਕਰ ਕਿਤੇ ਲੋੜ ਪੈਂਦੀ ਹੈ ਜ਼ੋਰ ਦੀ ਤਾਂ ਚੱਕਰ ਵਧਾਉਂਦਾ ਘਟਾਉਂਦਾ ਨਹੀਂ ਹੈਗਾ। ਵਾਕਈ ਸਹੀ ਗੱਲ ਆ ਬਾਈ। ਆਹ ਦੇਖ ਲਓ ਤੁਹਾਡੇ ਸਾਹਮਣੇ ਗਿੱਲਾ, ਨਾਲੇ ਹੁਣ ਮੋੜ ਕਟਾਈ ਦੇ ਟਾਈਮ ਨਹੀਂ ਮਸ਼ੀਨ ਮਰਦੀ ਹੁੰਦੀ ਹੈ, ਜਾਂ ਕੱਟਦੀ ਹੈ ਨਾ ਟਾਇਰ ਤਾਂ ਮਰਦੀ ਹੁੰਦੀ ਆ, ਜਮਾਂ ਹੀ ਜਾ ਚੇਤੇ ਨਹੀਂ ਹੈਗਾ ਲੈ ਇਹਨੂੰ।
ਉਹ ਲਿਆਂਦੀ ਬਾਈ ਉਹਨਾਂ ਨੇ ਟਰਾਲੀ, ਹੁਣ ਬੈਕ ਕਰਨਗੇ ਟਰਾਲੀ ਉੱਥੇ ਤੇ ਇੱਥੇ ਤੱਕ ਬੈਕ ਆਉਣੀ ਆ ਟਰਾਲੀ ਬਾਈ। ਰਾਹ ਹੀ ਨਹੀਂ ਹੈਗਾ, ਨਾ ਇਹ ਪਹੀ ਦੇ ਵਿੱਚ ਰਾਹ ਖੁੱਲਾ ਕਿਸੇ ਮੋਟਰ ਤੇ, ਨਾ ਹੀ ਅੱਗੇ ਕੋਈ ਮੋੜਨੇ ਦੀ ਗੁੰਜਾਇਸ਼ ਆ ਵੀ ਮੁੜ ਕੇ ਅੱਜ ਲੱਗ ਜਵੇ ਨਾ। ਪਹੀਆਂ ਦਾ ਤਾਂ ਬੁਰਾ ਹੀ ਹਾਲ ਆ ਯਾਰ ਹੁਣ, ਸਾਰੇ ਜਿੱਥੇ ਮਰਜ਼ੀ ਚੱਲ ਜਾਓ। ਆਹ ਦੇਖੋ ਇੱਥੇ ਨੂੰ ਮਸ਼ੀਨ ਲੰਘਾਉਣੀ ਪਵੇ ਗਾਹਾਂ ਤਾਂ ਕੀ ਹੋਊਗਾ ਉਰੇ। ਲਾਉਂਦਾ ਜ਼ੋਰ ਪੂਰਾ, ਜਿੰਨੇ ਨਿੱਕੇ ਆ ਉਹਨੇ ਤਿੱਖੇ ਆ ਬਾਈ। ਕੱਲ ਮੈਂ ਦੇਖਿਆ ਟਰਾਲੀ ਨਾ ਉਹ ਸੜਕ ਪਰ ਚੜਾ ਕੇ ਦਾਣੇ ਪਾਉਣੇ ਤੇ ਕੱਲੇ ਹੀ ਜ਼ੋਰ ਮਾਰਦੇ ਆ, ਕੱਲੇ ਹੀ ਪਿੱਛੇ ਵਾਲੇ। ਭਮੀਰੀ ਵਾਂਗੂ ਟਾਇਰ ਘੁੰਮਦਾ, ਮਗਰ ਵਾਲਾ ਜਿਹਾ ਘੁੰਮਦਾ। ਬਾਕੀ ਆਪਣੀ ਮਸ਼ੀਨ ਦਾ ਨੰਬਰ ਪਲੇਟਾਂ ਆ ਗਈਆਂ, ਆਰ ਸੀ ਵੀ ਬਸ ਆ ਜਾਊਗੀ। ਬਾਪੂ ਦਾ ਕੱਲ ਕਹਿਣ ਤਾਂ ਲਾ ਲਾ ਨੰਬਰ ਪਲੇਟਾਂ, ਮਾ ਕੋਈ ਗੱਲ ਨਹੀਂ, ਹੁਣ ਧੋ ਸੀਜ਼ਨ ਦੇ ਬਾਅਦ ਨਾ ਧਵਾ ਧਵੂ ਕੇ ਵਧੀਆ ਵੀ ਤਰੀਕੇ ਨਾਲ ਲਾਵਾਂਗੇ ਦੇਖ ਕੇ ਹਨਾ। ਉਹ ਅੱਗੇ ਤਾਂ ਉਹ ਪਿੰਨਾਂ ਜੀਆਂ ਆਉਂਦੀਆਂ ਹੁੰਦੀਆਂ ਨਾਲ, ਉਹ ਪਿੰਨਾਂ ਪੁੰਨਾਂ ਕੁਛ ਨਹੀਂ ਆ, ਹੁਣ ਤਾਂ ਕੱਲੀਆਂ ਨੰਬਰ ਪਲੇਟਾਂ ਹੀ ਆਈਆਂ। ਬਾਕੀ ਨੰਬਰ ਬੜਾ ਘੈਂਟ ਮਿਲ ਗਿਆ ਹਨਾ, ਜਿਵੇਂ ਆਪਣਾ ਫੋਨ ਦਾ ਨੰਬਰ ਆ ਪਿੱਛੇ ਉਣਾਨਵੇਂ, ਯਾਨੀ ਫੋਨ ਦਾ ਉਣਾਨਵੇਂ, ਮੋਟਰਸਾਈਕਲ ਦਾ ਉਣਾਨਵੇਂ ਹੈ ਨਾ, ਤੇ ਦੋਵੇਂ ਫੋਨਾਂ ਦਾ ਉਣਾਨਵੇਂ, ਬਾਕੀ ਮਸ਼ੀਨ ਦਾ ਵੀ ਉਣਾਨਵੇਂ ਮਿਲਿਆ, ਬਵੰਜਾ ਉਣਾਨਵੇਂ ਨੰਬਰ ਆ। ਜਾਣੀ ਆਪਣਾ ਫੋਨ ਦਾ ਇੱਧਰ ਤਰਤਾਲੀ ਜ਼ੀਰੋ ਉਣਾਨਵੇਂ, ਟ੍ਰਿਪਲ ਜ਼ੀਰੋ ਉਣਾਨਵੇਂ, ਉੱਧਰ ਬਵੰਜਾ ਉਣਾਨਵੇਂ। ਬਹੁਤ ਘੈਂਟ ਸੋਹਣਾ ਨੰਬਰ ਮਿਲ ਗਿਆ। ਬਸ ਪੇ ਹੀ ਤਾਂ ਨਾ, ਮੈਨੂੰ ਫੋਨ ਆਇਆ ਇੱਕ ਦਿਨ ਕੰਪਨੀ ਦੇ ਵਿੱਚੋਂ ਹੀ, ਕਹਿੰਦੇ ਵੀ ਨੰਬਰ ਚੁਆਇਸ ਕੋਈ, ਮੈਂ ਕਿਹਾ ਵੀ ਚੁਆਇਸ ਤਾਂ ਉਣਾਨਵੇਂ ਚਾਹੀਦਾ ਲਾਸਟ 'ਚ, ਕਹਿੰਦੇ ਇੱਕ ਪਿਆ ਬਵੰਜਾ ਉਣਾਨਵੇਂ, ਮੈਂ ਕਿਹਾ ਹੋਰ ਕੀ ਚਾਹੀਦਾ ਆਪਾਂ ਨੂੰ, ਕਰ ਦੋ ਜੈਸ। ਬਾਕੀ ਕਿਸੇ ਵੀ ਮੇਰੇ ਭੈਣ ਭਰਾ ਨੇ ਹਨਾ ਗਿੱਲੇ 'ਚ ਫੋਰ ਵੀਲਾਂ ਮੱਕੀ ਵਢਾਉਣੀ ਆ ਤਾਂ ਬਾਈ ਆਪਣੇ ਭਰਾ ਨੂੰ ਯਾਦ ਕਰ ਲਿਓ। ਕੰਮ ਜਿਹੋ ਜਿਹਾ ਸੁੱਕੇ ਦੇ ਵਿੱਚ ਤਾਂ ਉਹੋ ਜਿਹਾ ਹੀ ਕੰਮ ਗਿੱਲੇ ਦੇ ਵਿੱਚ ਆ। ਇਹ ਨਹੀਂ ਹੈਗਾ ਵੀ ਸੁੱਕੇ ਦੇ ਵਿੱਚ ਆ ਨਾ ਜਾਂ ਹੋਰ ਤਾਂ ਵਢਾਈ ਵਧੀਆ ਦੀ, ਚਲੋ ਹੁਣ ਗਿੱਲਾ ਹੋ ਗਿਆ, ਹੁਣ ਕਿਹੜਾ ਕਿਸੇ ਨੂੰ ਪਤਾ ਲੱਗਣਾ, ਉਹੋ ਜਿਹੀ ਉਹ ਵਢਾਈ ਬਾਈ ਹੋਣਾ। ਉੱਕਣੇ ਮਸ਼ੀਨ ਚੱਲਦੀ ਆ ਹੁਣ ਵੀ ਹਨਾ, ਉਹੀ ਚੀਜ਼ ਆ, ਗੁੱਲਾ ਸੇਮ ਉੱਕਣੇ, ਸਾਰਾ ਕੁਝ ਉੱਕਣੇ ਕੱਢਦੀ ਆ, ਕੋਈ ਜਣੀ ਐ ਨੀ। ਕਈ ਵੀਰ ਕਹਿੰਦੇ ਮੀਂਹ ਕਰਕੇ ਯਾਰ ਵੀ ਛੱਲੀ ਸਲਾਬ ਮੰਨਦੀ ਹੋਊਗੀ, ਬਾਈ ਕੋਈ ਸਲਾਬ ਨਹੀਂ ਮੰਨੀ। ਕੱਲ ਵੀ ਹਨਾ ਜਦੋਂ ਚਲਾਈ ਆ, ਮੈਂ ਕਹਿੰਦਾ ਵੀ ਬਿਲਕੁਲ ਹੀ ਨਹੀਂ ਪਤਾ ਲੱਗਿਆ ਸਾਨੂੰ ਵੀ ਅਸੀਂ ਧੁੱਪਾਂ ਵਾਲੀ ਛੱਡ ਕੇ ਗਏ ਤੇ ਜਾਂ ਗਿੱਲੇ ਜਾ ਕੇ ਵੱਢਣ ਲੱਗੇ ਆ, ਐਨ ਉੱਕਣੇ ਮਸ਼ੀਨ ਚੱਲਦੀ ਰਹੀ ਆ। ਉਹ ਲਾਉਣਾ ਟਰਾਲੀ ਹੌਲੀ ਹੌਲੀ ਬੈਕ ਆਉਣੀ ਆ, ਹੁਣ ਨੂੰ ਇੱਥੇ ਟੈਂਕ ਭਰ ਜਾਣਾ, ਟਰਾਲੀ ਬੈਕ ਆਉਣੀ ਆ, ਉਹ ਆਉਂਦੀ ਆ। ਚਲੋ ਬਾਕੀ ਆ ਜਾਣ ਤੋਂ ਬਾਈ ਉਹਨਾਂ ਨੂੰ ਪੁੱਛਦੇ ਆ ਵੀ ਕਿਵੇਂ ਆ ਰੇਟ ਰੂਟ ਆ, ਮੀਂਹ ਪਏ ਤੇ ਘਟਿਆ ਕਿ ਵਧਿਆ। ਫਿਰ ਆਪਾਂ ਬਾਈ ਚੰਡੀਗੜ੍ਹੀਏ ਤੇ ਜਾਣਾ, ਉੱਥੇ ਜਾ ਕੇ ਉਹਨਾਂ ਦੇ ਫਿਰ ਵੱਢ ਕੇ ਹਨਾ ਉਹਨਾਂ ਨੂੰ ਕਰੀਏ ਫ੍ਰੀ ਨਿਊਟਰਲ, ਫਿਰ ਦੇਖਾਂਗੇ ਵੀ ਇੱਥੇ ਹੀ ਲਾਵਾਂਗੇ ਆ ਕੇ ਕਾਲੇ ਵੀਰ ਉਹਨਾਂ ਦੇ।
ਅੱਜ ਦੇਖਾਂਗੇ ਨਾਲੇ ਉਹਨਾਂ ਦੇ ਟਰਾਲੇ ਦਾ ਜ਼ੋਰ। ਜੈਲਦਾਰ ਦਾ ਟਰਾਲਾ ਬਣਿਆ ਹੋਇਆ ਬਾਈ ਇੱਧਰ ਦਾ, ਆਪਣੇ ਜੈਲਦਾਰ ਆ ਟਾਂਡੇ ਮਕੇਰੀਆਂ ਕਨੀ। ਮੈਂ ਕਹਿੰਦਾ ਵੀ ਕਾਹਨੂੰ ਕਹਿੰਦਾ, ਟਰਾਲੇ ਨੇ ਰੂਹ ਖੁਸ਼ ਕਰੀ ਪਈ ਆ। ਐ ਜਿਹਾ ਟਰਾਲਾ ਗੱਲ ਛੱਡ ਦੋ ਤੁਸੀਂ, ਬਹੁਤ ਸੋਹਣਾ ਟਰਾਲਾ। ਆਰ ਪੀਟੀਓ ਵਾਲੀ ਗੇਅਰ ਲੱਗੀ ਹੋਈ ਆ ਨਾ, ਵੀ ਜੇ ਕਿਤੇ ਗਿੱਲੇ ਗੁੱਲੇ ਦੇ ਵਿੱਚ ਅੜਦਾ ਤਾਂ ਕਹਿੰਦੇ ਟਰੈਕਟਰ ਗੰਨਾ ਧੂ ਕੇ ਲੈ ਜਾਂਦਾ। ਬਾਕੀ ਇਹ ਦੇਖਾਂਗੇ ਨਾ ਖਾਲੇ ਨੂੰ ਦੇਖਾਂਗੇ ਬਾਈ, ਪਾ ਅੱਜ ਦੇਖੀਏ ਜੋ ਦਿਖਾਵਾਂਗੇ ਤੁਹਾਨੂੰ ਨਾਲੇ ਵੀਡੀਓ ਦੇ ਵਿੱਚ ਵੀ ਪੀਟੀਓ ਵਾਲੇ ਟਰਾਲੇ ਦਾ ਕਿੰਨਾ ਫਰਕ ਆ ਹੈ ਜੇ ਟਾਈਮ ਤੇ। ਮੱਕੀ ਜਮਾਂ ਹੀ ਹਰਾ ਪਿਆ ਟਾਂਡਾ, ਛੱਲੀ ਸੁੱਕ ਗਈ ਮੀਂਹ ਲੱਗਣ ਪੈਣ ਕਰਕੇ ਯਾਰ ਬਾਈ। ਹੋਰ ਇਹਨੇ ਹੁਣ ਪਾਣੀ ਲੱਗ ਗਿਆ, ਹੁਣ ਹੋਰ ਨਹੀਂ ਦਸ ਦਿਨ ਸੁੱਕਦਾ ਹਜੇ। ਬਾਹ ਏ ਗਿੱਲੇ ਦੇ ਵਿੱਚ ਚੱਕਰ, ਜਿਹੜੀ ਛੱਲੀ ਆ ਨਾ ਟਾਂਡਾ, ਕਈ ਵਾਰ ਸਟੀਅਰਿੰਗ ਸਿੱਧਾ ਨਹੀਂ ਹੁੰਦਾ ਤਾਂ ਅੜ ਜਾਂਦਾ ਬਸ ਉਹ। ਹੋਰ ਜੀ ਬਾਪੂ ਜੀ
ਦੁਬਾਰਾ ਬਣਾਉਂਦੇ ਆ।
ਐ ਠੀਕ ਹੈ ਜੀ, ਠੀਕ ਹੈ, ਠੀਕ ਹੈ।
ਠੀਕ ਹੋ? ਕਿਆ ਨਾਮ ਆ ਜੀ
ਭਜਨ ਸਿੰਘ ਪੂਨੀਆ।
ਤੇਰਾ ਵੀਰੇ?
ਰਵਿੰਦਰ ਸਿੰਘ ਪੂਨੀ ਵੀਰੇ।
ਇਹ ਵੀਰੇ ਉਹਨਾਂ ਦੇ ਵੜਦੇ ਆ, ਪੂਨੀਆਂ ਗੋਤ ਵਾਲਿਆਂ ਦੇ ਚੱਲਦੀ ਆ ਨਾ, ਪੂਨੀਆਂ ਵਾਲਿਆਂ ਦੇ। ਪੂਨੀਆਂ ਪਿੰਡ 'ਚ ਮਰਦੂਲਪੁਰ ਖਾਸੇ ਘਰ ਆ ਨਾ ਪੂਨੀਆਂ ਦੇ।
ਹਾਂਜੀ ਹਾਂਜੀ, ਪੂਨੀਆ ਬੱਤੀ ਤੇਤੀ ਘਰ ਨੇ।
ਠੀਕ ਆ ਬਾਪੂ, ਐਂ ਦੱਸ ਵੀ ਹੁਣ ਵਢਾਈ ਤੇਰੇ ਕੱਲ ਦੀ ਮਸ਼ੀਨ ਕਰਦੀ ਆ ਗਿੱਲ ਮੀਂਹ ਤੋਂ ਬਾਅਦ ਕਿਵੇਂ ਚੱਲਦੀ ਆ?
ਹਾਂਜੀ ਹਾਂ ਜੀ, ਮੈਂ ਕਹਿੰਦਾ ਬਹੁਤ ਹੀ ਫਸਟ ਕਲਾਸ ਆ, ਫੋਰ ਬਾਈ ਫੋਰ ਮਸ਼ੀਨ ਆ ਇਹ।
ਅੱਛਾ ਹੂੰ
ਜਿੱਕਣ ਮਰਜੀ ਇਹਨੂੰ ਤੁਸੀਂ ਅੱਖਾਂ ਮੀਚ ਕੇ ਬਸ ਟਰਾਲਾ ਲੈ ਕੇ ਖੜੇ ਰਹੋ ਖੇਤ 'ਚ, ਆਪਣੇ ਟਰਾਲੇ ਦੇ ਕੋਲ ਦਾਣੇ ਪਵਾਈ ਚੱਲੋ।
ਅੱਛਾ, ਵੀ ਹੋਰ ਕੰਮ ਕਰਨ ਦੀ ਲੋੜ ਨਹੀਂ ਕੋਈ।
ਨਾ ਨਾ, ਕੋਈ ਲੋੜ ਨਹੀਂ ਹੈ।
ਜਿਵੇਂ ਹੁਣ ਅੱਜ ਕੱਲ੍ਹ ਆਪਾਂ ਦੇਖਿਆ ਵੀ ਪੰਜ ਪੰਜ ਛੇ ਛੇ ਬੰਦੇ ਮਗਰ ਮਸ਼ੀਨਾਂ ਦੇ ਫਿਰਦੇ ਆ, ਛੱਲੀਆਂ ਚੁਗਣ ਵਾਲੇ ਜ਼ਿਮੀਦਾਰ ਰੱਖਦਾ।
ਹਾਂਜੀ, ਉਹ ਇਹ ਤਾਂ ਉਹੀ ਇਹ ਤਾਂ ਉਹੀ ਫਿਰਦੇ ਨੇ, ਕੁਛ ਨਹੀਂ ਇਹਨਾਂ ਲੱਭਦਾ।
ਇਹਨਾਂ ਨੂੰ ਤਾਂ ਵੀਰੇ ਦੇਖ ਲੈ, ਸਵੇਰ ਦੇ ਆਏ ਹੋਏ ਆ, ਇਹਨਾਂ ਨੂੰ ਕੋਈ ਦਾਣਾ ਨਹੀਂ ਮਿਲਿਆ ਇੱਥੇ ਤੱਕ, ਕੁਝ ਨਹੀਂ ਕੋਈ ਮਿਲਿਆ, ਉੱਥੇ ਵਿਚਾਰੇ ਦੇਖਦੇ ਆਏ।
ਹਾਂ, ਆ ਖਾਲੀ ਫਿਰਦੀਆਂ ਨੇ ਇਹ, ਕੁਛ ਨਹੀਂ ਮਿਲਿਆ ਇਹਨਾਂ ਨੂੰ।
ਇਹ ਬਈ ਇਹਨਾਂ ਦੇ ਨਹੀਂ ਹੈਗੇ ਖੇਤ ਵਾਲਿਆਂ ਦੇ, ਇਹ ਸਿਰਫ ਹੈਗੇ ਪਿੰਡ ਚੋਂ। ਬਾਕੀ ਤੁਸੀਂ ਥੈਲੇ ਦੇਖ ਲਓ ਇਹਨਾਂ ਦੇ।
ਇਹ ਪਿੰਡ ਚੋਂ ਨਹੀਂ, ਮੈਂ ਤਾਂ ਆਪਣੇ ਖੇਤ ਆ, ਆਪਣੇ ਹੀ ਆ ਬੰਦਾ।
ਨਹੀਂ ਬੰਦੇ ਤਾਂ ਚਲੋ ਆਪਣੇ ਹੀ ਆ, ਤੁਸੀਂ ਤਾਂ ਹੈਗੇ, ਤੁਹਾਡਾ ਤਾਂ ਖੇਤ ਆ, ਇਹ ਤਾਂ ਹੁਣ ਚੁਗਣੇ ਵਾਲੇ ਹੀ ਆ।
ਹਾਂ ਹਾਂਜੀ, ਆਹ ਤਾਂ ਚੁਗਣੇ ਵਾਲੇ ਨੇ,
ਹਾਂ, ਇਹ ਚੁੱਕਣੇ ਵਾਲੀ।
ਇਹਨਾਂ ਦੇ ਥੈਲੇ ਆ ਜਿਹੜੇ ਆ ਨਾ, ਆਹ ਦੇਖ ਲਓ ਅੰਕਲ ਦਾ ਥੈਲਾ ਦੇਖ ਲਓ, ਉਹ ਦੇਖ ਲਓ।
ਇਹਨਾਂ ਨੂੰ ਕੁਛ ਨਹੀਂ ਲੱਭਦਾ।
ਬਾਕੀ ਐ ਵੀ ਜਿਹੜੀ ਉਹ ਵਿੱਚ ਦੇ ਤੋੜ ਭਾਈ ਭਾਵੇਂ ਲੈਣ, ਪਰ ਤੋੜਦੇ ਵੀ
ਹਾਂ ਲਾਗੋਂ।
ਮੈਂ ਮੈਂ
ਆ।
ਹਾਂ
ਲਾਗੋ ਕਿਹੜਾ ਲਾ ਲਾ ਕੇ ਵੀ ਦੇਖ ਲਿਆ ਵੀਰੇ, ਕਹਿੰਦੇ ਲਾਗ ਬਹੁਤ ਨਰਮ ਹੁੰਦੀ ਆ, ਦਾਣਾ ਛੱਡਦੀ ਆ, ਦਾਣਾ ਲਾਗ ਵੀ ਨਹੀਂ ਪਿਆ ਕੋਈ ਦਾਣਾ।
ਆ ਨਾ ਨਾ, ਹੈ ਉਹ ਨਹੀਂ।
ਅੱਛਾ,
ਮੈਂ ਕਹਿੰਦਾ ਬਹੁਤ ਹੀ ਫਸਟ ਕਲਾਸ ਕੰਮ ਹੈ, ਬਿਲਕੁਲ ਨਹੀਂ,
ਦਾਣਾ ਦੂਣਾ ਤਾਂ ਨੀ ਟੁੱਟਦਾ ਟਰਾਲੀ 'ਚ?
ਜਮੇ ਨੀ ਟੁੱਟਦਾ, ਜਮੇ ਐ ਸਾਫ ਮੱਕੀ ਆ ਜਮੇ ਬਿਲਕੁਲ।
ਜਮੇ ਨਹੀਂ,
ਅੱਛਾ, ਨਾਲੇ
ਹੂੰ।
ਬਿਲਕੁਲ ਸਾਫ।
ਹਰਾ ਟਾਂਡਾ ਦੇਖਣ ਨੂੰ ਮੱਕੀ ਐ ਲੱਗਦੇ ਵੀ ਨਰਮ ਆ, ਪਰ ਮਸ਼ੀਨ ਦੀ ਹਨਾ ਵੀ ਕਿਸੇ ਪਾਸੇ ਤੇ ਵੀ ਗਿੱਲੇ ਦੇ ਵਿੱਚ ਵੀ ਲਾਣਾ ਨਾ ਭੱਜੀ ਫਿਰਦੀ ਆ।
ਹਾਂ, ਭੱਜੀ ਫਿਰਦੀ ਹੈ ਜੀ। ਮੈਂ ਕਹਿੰਦਾ ਜਿੰਨਾ ਮਰਜ਼ੀ ਮੀਂਹ ਪਈ ਜਾਵੇ ਤਾਂ ਮੀਂਹ 'ਚ ਵੀ ਓਕਣੇ ਚੱਲੂਗੀ।
ਪਾਣੀ 'ਚ ਵਧੀਆ ਤੁਰਦੀ ਆ।
ਆ ਪਾਣੀ 'ਚ ਜ਼ਿਆਦਾ ਤੁਰਦੀ ਆ ਸਮਾਂ ਤੇ।
ਅਸੀਂ ਤਾਂ ਗਾਹਾਂ ਗਾਹਾਂ ਨਾ ਇੱਕ ਵੀ ਹੋਰ ਪੈ ਗਿਆ, ਅਸੀਂ ਤਾਂ ਅਗਲੇ ਨੂੰ ਕਹਿਣਾ ਮੋਟਰ ਚਲਾ ਦਿਆ ਕਰ।
ਹਾਂ ਬਈ, ਹਾਂ ਬਈ, ਆਪਣਾ ਚੱਲ ਗਏ ਲੈ।
ਹਾਂ ਵੀ ਮਗਰੇ ਕੱਦੂ ਇਹ ਕਰ ਦਾਂਗੇ ਵੱਢ ਕੇ ਤੇਰਾ।
ਆ
ਹਾਂ ਬਸ ਬਸ।
ਇੰਨਾ ਤਾਂ ਇੰਨਾ ਤਾਂ ਟਰੈਕਟਰ ਨਹੀਂ ਤੁਰਦਾ ਜਿੰਨੀ ਮਸ਼ੀਨ ਨੇ ਐਸਾ ਗੌਰੂ ਪਾਇਆ ਪਿਆ,
ਅੱਧਾ ਕੱਦੂ ਤਾਂ ਅਸੀਂ ਕਰੀ ਜਾਂਦੇ ਆ।
ਹਾਂ,
ਹਾਂ ਵੀਰੇ,
ਉਹ ਟਰੈਕਟਰ ਵੀ ਨਹੀਂ ਤੁਰਦਾ ਇੱਕ ਤਾਂ।
ਆਏ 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 ਆ ਦੇਖ ਲੈ, ਨਿਕਲ ਚੱਲੀਆਂ, ਕੁਛ ਨਹੀਂ ਮਿਲਿਆ ਇਹਨਾਂ ਨੂੰ।
ਹਾਂ ਹਲੇ ਨਾਲੇ ਇੱਕ ਮਸ਼ੀਨ, ਨਾਲੇ ਮਸ਼ੀਨ ਚੱਲਦੀ ਆ ਖੇਤ ਦੇ ਵਿੱਚ।
ਨਾਲੇ ਮਸ਼ੀਨ ਚੱਲਦੀ ਆ ਖੇਤ 'ਚ, ਕੁਛ ਨਹੀਂ ਮਿਲਿਆ ਇਹਨਾਂ ਨੂੰ।
ਉਹ ਖੜ ਗਏ ਸਾਰੇ ਜਾ ਕੇ ਹਨਾ ਵੀ ਬਈ ਖੇਤ ਦੇ ਵਿੱਚ ਹੈ ਹੀ ਕੁਛ ਨਹੀਂ, ਮਿਲਣਾ ਕੀ ਆ।
ਹਾਂ
ਮਸ਼ੀਨ ਛੱਲੀ ਛੱਡੂਗਾ ਕਟਰ ਤਾਂ ਛੱਲੀ ਮਿਲੂਗੀ, ਨਹੀਂ ਤਾਂ ਮੁਸ਼ਕਲ ਆ।
ਨਾ ਬਹੁਤ ਵਧੀਆ ਰੂਹ ਹੈ, ਨਾਲੇ ਕੰਮ ਕਰਦੇ ਆ ਤੁਸੀਂ।
ਨਹੀਂ, ਕੰਮ ਤਾਂ ਬਾਪੂ ਸਾਡਾ ਇੱਕਣੇ ਆ, ਕੰਮ ਤਾਂ ਜੇ ਕਰੀਦਾ ਰੂਹ ਨਾਲੇ ਕਰੀਦਾ, ਨਹੀਂ ਕਰੀਦਾ ਹੀ ਨਹੀਂ।
ਹਾਂ, ਕੰਮ ਰੂਹ ਦਾ ਕਰਦੇ ਆ। ਹਾਂ, ਬਸ ਬਸ ਇਹੀ ਹੈ, ਜਾਂ ਕੰਮ ਬੰਦਾ ਰੂਹ ਦਾ ਕਰਦਾ ਉਹਦਾ ਫਰਕ ਹੀ ਰਹਿੰਦਾ।
ਹਾਂ, ਪਰਸੋਂ ਪਰਸੋਂ ਰੂਹ ਨਹੀਂ ਮੰਨੀ ਵੀ ਅੱਜ ਚਲਾਉਣੀ ਨਹੀਂ। ਬੰਦਿਆਂ ਦਾ ਬਹੁਤ ਫੋਨ ਆਏ ਵੀ ਚਲਾ ਦੇ ਚਲਾ ਦੇ, ਮਹਾ ਨਾ ਰੂਹ ਨਹੀਂ ਅੱਜ ਮੰਨਦੀ।
ਹਾਂ ਬਿਲਕੁਲ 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 ਬਿਲਕੁਲ।
ਕੱਲ ਰੂਹ ਮੰਨੀ ਸੋਹਣੇ ਬਾਈ ਨੂੰ ਆਪ ਮੰਗਾ ਵੀ ਆ ਜਾ ਲਿਆ ਟਰਾਲੇ।
ਹਾਂ ਠੀਕ ਹੈ, ਹਾਂ ਠੀਕ ਹੈ, ਠੀਕ ਕਰਿਆ।
ਹਾਂ, ਕਿੰਨਾ ਹੁਣ ਕਿੰਨੇ ਰਹਿ ਗਏ ਆਪਣੇ ਅਜੇ ਹੋਰ?
ਅਜੇ ਆਪਣੇ ਕੋਲ ਦਸ ਕਿੱਲੇ ਖੜੇ ਆ ਜੀ।
ਹੋਰ ਅੱਛਾ, ਪੂਰੀ ਆ ਲਾ ਗਏ ਆ।
ਹਾਂ ਹਾਂ ਜੀ, ਆਹੀ ਆ ਲ- ਇੱਧਰ ਨੂੰ ਆਏ ਲਾਈਨ ਤੇ ਉੱਪਰਲੇ ਪਾਸੇ ਫੇਰ ਲਾਈਨ ਖੜੀ ਆ। ਆਹ ਲਾਈਨ ਤਾਂ ਲੇਟ ਆ, ਚਲੋ ਆ ਵੀ ਖੜੀ ਆ ਗਾਹਾਂ, ਚਾਰ ਕਿੱਲੇ ਗਾਹਾਂ ਖੜੇ ਨੇ।
ਇਹ ਤਾਂ ਲੇਟ ਆ। ਅੱਛਾ, ਆ ਵੀ ਲਾਈਨ ਆਪਣੀ ਉਹ ਆ, ਆ ਰੋਡ ਵਾਲੀ ਸਾਰੀ ਲਾਈਨ ਆਪਣੀ ਉਹ ਆ।
ਹਾਂ ਹਾਂ, ਗਾਹਾਂ ਚਾਰ ਕਿੱਲੇ ਖੜੇ ਨੇ। ਆਪਣੀ ਉਹ ਹੈ ਜੀ, ਆਪਣੀ ਉਹ ਆਹ।
ਠੀਕ ਆ ਠੀਕ ਆ, ਯਾਨੀ ਓਕੇ ਆ ਰਿਪੋਰਟ
ਹਾਂ ਜਮੀ ਓਕੇ।
ਹਾਂ ਜੀ ਹਾਂ, ਬਿਲਕੁਲ
ਬਾ। ਠੀਕ ਆ, ਬਾਕੀ ਤੁਹਾਨੂੰ ਦਾਣੇ ਦਿਖਾਉਣਾ ਟਰਾਲੀ ਦੇ ਵਿੱਚ ਚੱਲ ਕੇ ਜਿਹੜੇ ਆ ਨਾ ਵੀ ਟੋਟਾ ਕਿੰਨਾ ਕੁ। ਬਾਕੀ ਮੌਸਮ ਬਾਪੂ ਫੇਰ ਗੜਬੜ ਲੱਗਦਾ ਕਰਦਾ, ਵੱਟ ਜਾ ਹੋਇਆ ਜਿਹੜਾ।
ਲੱਗਦਾ ਜੀ ਲੱਗਦਾ। ਹਾਂ ਨਹੀਂ ਆ ਹਵਾ ਚੱਲ ਪਈ ਊਂ। ਹਾਂ ਹਵਾ ਚੱਲ ਪਈ, ਹਵਾ ਚੱਲਣ ਤੇ ਗੱਲ ਠੀਕ ਰਹਿ ਜਾਣਾ।
ਅੱਛਾ ਵਾ, ਹਾਂ ਜੀ ਹਾਂ, ਹਾਂ ਜੀ ਹਾਂ, ਵਧੀਆ ਲੱਗ ਜਾਣਾ।
ਲੱਗਣਗੇ ਇੱਕ ਦੋ ਦਿਨ ਐ ਤਾਂ।
ਪੰਜ ਸੱਤ ਦਿਨ ਦਾ ਕੰਮ ਆਉਣ ਤਾਂ, ਜੇ ਪੰਜ ਸੱਤ ਦਿਨ ਖੁੱਲ ਕੇ ਮਿਲ ਜਾਣਾ।
ਹਾਂ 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 ਜੀ, ਬਸ ਬਸ। ਉਹਦੇ ਬਾਅਦ ਮਾੜਾ ਮੋਟਾ ਆਏ ਦਾ ਮੌਸਮ ਹੈਗਾ, ਬਾਰਿਸ਼ ਬਿਨਾਂ ਵੀ ਨਹੀਂ ਸਰਦਾ, ਤੂੰ ਤੂੰ ਇਹਦੇ ਬਿਨਾਂ ਵੀ ਸਰਦਾ ਨਹੀਂ।
ਇਹ ਤਾਂ ਹੈ ਜੀ, ਬਾਰਿਸ਼ ਬਿਨਾਂ ਵੀ ਜੀਵ ਜੰਤੂ ਕਿੰਨੇ ਜੀਵ ਜੰਤੂ ਕਿੰਨਾ ਨਾ ਨਾ ਪਾਣੀ ਬੰਦਾ ਕਿੰਨਾ ਗਰਮੀ ਦੇ ਵਿੱਚ ਤਾਂ।
ਹਾਂ ਲੈ ਮੈਂ ਕਹਿੰਦਾ ਉਦਣ ਦਾ ਹੀ ਦੇਖ ਲਓ ਕਿੰਨਾ ਸੁਖਾਲਾ ਹੋ ਗਿਆ ਜ਼ਿਮੀਂਦਾਰ ਨੂੰ, ਸਭ ਬਨਾਸਪਤੀ ਹਰੀ ਹੋ ਗਈ।
ਹਾਂ ਜੀ ਹਾਂ, ਸਹੀ ਗੱਲ ਆ ਵੀ ਪਾਣੀ ਮੀਂਹ ਦੇ ਪਾਣੀ ਬਿਨਾਂ ਜੀਰੀ ਵੀ ਨਹੀਂ ਲੋਟ ਆਉਂਦੀ।
ਹਾਂ ਆਪਾਂ ਨੇ ਤਾਂ ਨਹੀਂ ਨਹੀਂ ਆਉਂਦੀ ਜੀ, ਨਹੀਂ ਆਉਂਦੀ।
ਇਹ ਕੁਦਰਤੀਓ ਗੱਲ ਆ, ਜੇ ਆਪਾਂ ਮੀਂਹ ਦੇ ਪਾਣੀ ਦਾ ਦੇਖੀਏ ਲਾਣੇਦਾਰ ਜੀਰੀ।
ਬਸ ਬਸ। ਪਹਿਲਾਂ ਦੇਖ ਲੈ ਖੇ- ਖੇਤਾਂ 'ਚ ਪਾਣੀ ਉਬਲਦਾ ਤਾ, ਆ ਹੁਣ ਦੇਖ ਲੈ ਕਿਹੜੇ ਤਰ੍ਹਾਂ ਬ- ਜੀਰੀ।
ਹਾਂ ਜੀ, ਕੱਖ ਕੰਡਾ ਵੀ ਬਾਜਰਾ ਬੂਜਰਾ ਵੀ ਆ ਕੌੜਾ ਹੁੰਦਾ, ਡੰਗਰ ਵੀ ਖਾਂਦੇ ਨਹੀਂ ਹੈਗੇ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹੁਣ ਮਾੜਾ ਮੀਂਹ ਦੇ ਪਾਣੀ ਨਾਲੇ ਸਾਫ਼ ਹੁੰਦਾ ਕੰਮ।
ਹਾਂ ਜੀ ਹਾਂ ਬਿਲਕੁਲ।
ਚਲੋ ਦਿਖਾਉਣਾ ਹੁਣ ਤੁਹਾਨੂੰ ਟਰਾਲੀ ਦੇ ਵਿੱਚ ਮਾਲ ਦਿਖਾਉਣਾ ਵੀ ਜਿਹੜਾ ਨਿਕਲਦਾ। ਬਾਕੀ ਆ ਦੇ ਲਓ ਬਾਈ, ਕਿਹਦੇ ਕੋਲੇ ਥੈਲਾ ਹਨਾ, ਸਾਰਿਆਂ ਕੋਲ ਹੈ ਥੈਲੇ ਜ਼ਰੂਰ ਆ, ਪਰ ਥੈਲੇ ਖਾਲੀ ਆ।
ਆਹ ਖਾਲੀ ਨੇ, ਖਾਲੀ ਉਹਨੇ।
ਆ ਹਨਾ ਨਹੀਂ ਖੇਤ ਵਾਲਾ ਬਾਪੂ ਜੀ ਸਾਡੇ ਕੋਲ ਖੜੇ ਆ, ਇਹੀ ਸਾਰੀ ਦੱਸਦੇ ਆ ਆਪਾਂ ਨੇ ਤਾਂ ਨਾ ਵੀ ਮਸ਼ੀਨ ਬਾਰੇ ਗੱਲ ਕਰੀ ਤੀ। ਬਾਕੀ ਗਿੱਲੇ ਦੇ ਵਿੱਚ ਵੀ ਹੈ ਨਾ, ਮੈਂ ਸਾਨੂੰ ਪਹਿਲਾਂ ਇਹ ਤਾਂ ਵੀ ਗਿੱਲੇ ਦੇ ਵਿੱਚ ਮਾੜੀ ਮੋਟੀ ਛੱਲੀ ਹੈ ਨਾ ਸਿੱਟੂਗਾ, ਪਰ ਨਹੀਂ, ਨਜ਼ਾਰਾ ਆ ਗਿਆ।
ਹਾਂ ਨਹੀਂ ਨਹੀਂ ਠੀਕ ਹੈ, ਬਿਲਕੁਲ ਠੀਕ ਹੈ। ਹਾਂ
ਨਹੀਂ ਬਾਪੂ, ਪਹਿਲਾਂ ਤਾਂ ਖਤਰਾ ਬਹੁਤ ਹੋਣਾ, ਮੀਂਹ ਪੈ ਗਿਆ।
ਬਿਲਕੁਲ ਠੀਕ ਹੈ। ਇੱਕਣ ਮਸ਼ੀਨ ਨੇ ਅਸੀਂ ਤਾਂ ਛੱਲੀ ਕਦੇ ਵੱਢਦੀ ਓ ਨਹੀਂ ਦੇਖੀ।
ਅੱਛਾ ਜੀ,
ਨੁਕਸਾਨ ਬਹੁਤ ਜ਼ਿਆਦਾ ਹੋਏ ਜਾਂਦਾ ਦਾ ਵਿੱਚ ਨੂੰ, ਜਿੰਨਾ ਮਰਜ਼ੀ ਅਗਲਾ ਕਹੀ ਆ, ਪਰ ਆਹ ਤਾਂ ਕਮਾਲ ਹੀ ਹੋ ਗਈ।
ਅੱਛਾ ਜੀ, ਅੱਛਾ ਜੀ, ਚਲੋ ਮਹਾਰਾਜ ਦੀ ਕਿਰਪਾ ਹੈ ਨਾ।
ਹਾਂ ਜੀ ਹਾਂ ਜੀ,
ਕੋਈ ਤਾਂ ਤੁਹਾਡੇ ਵੀ ਚਲੋ ਦਿੱਤੇ ਲੱਤੇ ਮੂਹਰੇ ਆਏ ਹੋਏ ਆ, ਉਹ ਸਾਡੇ ਆ ਕੇ।
ਹੂੰ ਹਾਂ ਬਸ ਬਿਲਕੁਲ।
ਚਲੋ ਦਿਖਾਉਣਾ ਹੁਣ ਤੁਹਾਨੂੰ ਟਰਾਲੀ ਦੇ ਵਿੱਚ ਤੇ ਵੀ। ਟਰਾਲੀ ਦੇ ਵਿੱਚ ਆ ਗਏ ਆਪਾਂ ਹੁਣ। ਹੁਣ ਤੁਹਾਨੂੰ ਮਾਲ ਦਿਖਾਉਣੇ ਆ ਨਾ, ਗਿੱਲੀ ਮੱਕੀ ਦੇ ਵਿੱਚ ਵੀ ਹੈ ਨਾ ਮਸ਼ੀਨ ਬਿਲਕੁਲ ਨੱਕੂ ਨੁੱਕੂ ਐਨ ਮੈਂ ਕਹਿੰਦਾ ਵੀ ਸਾਫ਼ ਕੱਢਦੀ ਜਾਂਦੀ ਆ।
ਹਾਂ ਵੀਰੇ।
ਠੀਕ ਹੈ ਵੀਰੇ, ਮੱਕੀ ਆਹ ਦੇਖ ਲਓ ਤੁਹਾਡੇ ਸਾਹਮਣੇ ਹੀ ਆ।
ਹੂੰ
ਬਈ ਕਹਿਣ ਦਾ ਭਾਵ ਵੀ ਜਿਵੇਂ ਆਪਾਂ ਮੱਕੀ ਨੂੰ ਚੱਕਦੇ ਆ, ਹੱਥੋਂ ਭਰਦੇ ਆ, ਵੀ ਸਾਲਾ ਹੱਥ ਭਰ ਜਾਂਦਾ ਕੂੜੇ ਨਾਲ।
ਹੂੰ ਹੂੰ ਹੂੰ
ਆਹ ਦੇਖ ਲਓ ਤੁਹਾਡੇ ਸਾਹਮਣੇ ਸਾਫ਼ ਪਈ ਆ, ਕੋਈ ਡੱਕ ਕਿਨਾਰਾ ਨਹੀਂ ਤੋੜਿਆ, ਕੁਛ ਨਹੀਂ ਤੋੜਿਆ ਹੋਇਆ, ਐਨ ਇੱਕਦਮ।
ਹਾਂ, ਮਨ ਰੇਟ ਵੀ ਬਾਈ ਨੱਕੂ ਨਾਲੇ ਮਿਲਣਾ ਵੀਰੇ ਹਨਾ।
ਹਾਂ, ਨੱਕੂ ਨਾਲ ਰੇਟ ਮਿਲਣਾ, ਉਹ ਨਹੀਂ ਰੇਟ ਮਿਲਣਾ ਹੈਗਾ,
ਬਾਕੀ ਉਂ ਵੀ ਬਾਈ ਪੱਖੇ ਦੇ ਬਿਨਾਂ ਵੀ ਆੜਤੀਆ ਭਰ ਦੇਵੇ ਤਾਂ ਵੀ ਕੋਈ ਨੁਕਸਾਨ ਨਹੀਂ ਹੈਗਾ ਇਹਦੇ ਵਿੱਚ।
ਨੁਕਸਾਨ ਨਹੀਂ ਹੈਗਾ। ਹਾਂ
ਆਪਣੇ ਤਾਂ ਹੀ ਯਾਰ ਆਪਣੇ ਜਿੰਨੇ ਵੀ ਆਪਾਂ ਤੁਹਾਡੇ ਪਿੰਡ 'ਚ ਵੱਢੀ ਆ, ਸਭ ਦਾ ਫਾਰਸੀ ਕੰਡਾ, ਤਾਂ ਹੀ ਅਗਲਾ ਕਹਿੰਦਾ ਵੀ ਫਾਰਸੀ ਕੰਡਾ ਕਰਾ ਦਿਓ, ਮੱਕੀ ਸਾਫ਼ ਆ।
ਹੂੰ ਹਾਂ ਹਾਂ, ਤਾਂ ਹੀ ਤਾਂ ਹੀ ਤਾਂ ਹੀ ਕਹਿੰਦੇ।
ਹੈਂ, ਮਸ਼ੀਨ ਦੀ ਸਫਾਈ ਵੀ ਜ਼ਰੂਰੀ ਆ।
ਹਾਂ, ਜ਼ਰੂਰੀ ਹੈ, ਜ਼ਰੂਰੀ ਹੈ।
ਇਹ ਚੀਜ਼ ਥੋੜੀ ਦੇਖਣੀ ਆਪਾਂ ਵੀ ਮੰਨ ਲਾ ਵੱਢਿਆ ਖੇਤ ਲੰਘ ਗਏ, ਵੱਢਣ ਤੱਕ ਮਤਲਬ ਨਹੀਂ, ਸਫਾਈ।
ਨਾ ਨਾ ਨਾ, ਸਫਾਈ ਜ਼ਰੂਰੀ ਆ, ਮੇਨ ਚੀਜ਼ ਤਾਂ ਮੇਨ ਚੀਜ਼ ਤਾਂ ਸਫਾਈ ਤੋਂ ਹੀ ਹੋਣੀ ਆ ਬਸ।
ਹਾਂ, ਮੇਨ ਪੁਆਇੰਟ ਆ ਜਿਹੜਾ ਸਫਾਈ।
ਹੈਲੋ।
ਹਜੇ ਇਹਨਾਂ ਦੇ ਹੋਰ ਆ ਦਸ ਬਾਰਾਂ ਕਿੱਲੇ, ਹਜੇ ਤਾਂ ਮੰਨ ਲਓ ਸ਼ੁਰੂਆਤ ਹੋਈ ਆ ਕੱਲ ਵੀਰ ਉਹਨਾਂ ਦੇ, ਇਹਨਾਂ ਦੇ ਹਜੇ ਵੱਢਿਆ ਨਹੀਂ ਤਾਂ ਇਹਨਾਂ ਨੇ ਇੱਕ ਡੱਕਾ ਵੀ। ਬਾਪੂ ਐਨ ਓਕੇ ਆ ਰਿਪੋਰਟ ਦਾਣੇ ਦੀ ਵੀ। ਬਾਕੀ ਆਏ ਆ ਬਾਈ ਹਨਾ ਕਰਮਾਂ ਦੀ, ਹਾਂ ਸਾਹਮਣੇ ਹੀ ਆ ਸਾਹਮਣੇ। ਬਾਕੀ ਕਰਮਾਂ ਦੀਆਂ ਗੱਲਾਂ ਸਾਰੀਆਂ ਹਨਾ ਵੀ।
ਚੁਗਣੇ ਵਾਲੀਆਂ ਗਈਆਂ,
ਚੁਗਣ ਵਾਲੇ ਤਾਂ ਭੱਜ ਗਏ ਜੀ, ਉਹ ਚੱਲ ਗਈਆਂ।
ਜੇ ਉਹਨਾਂ ਨੂੰ ਮਿਲਦਾ ਹੁੰਦਾ ਫਿਰ ਤਾਂ ਬਹੁਤ ਕੁਝ ਹੁੰਦਾ।
ਹਾਂ ਜੀ ਹਾਂ, ਮਿਲਣਾ ਥੈਲੇ ਭਰਨੇ ਤੇ ਬਾਪੂ ਉਹਨਾਂ ਨੇ। ਅੰਕਲ ਵੀ ਲੰਘ ਗਿਆ ਦੇਖ ਲੈ, ਇਹ ਵੀ ਕਹਿੰਦਾ ਕੁਛ ਨਹੀਂ ਹੈਗਾ, ਮੁੜ ਗਏ ਬਾਈ। ਚੱਲਦੀ ਮਸ਼ੀਨ ਦੇ ਕੋਲੋਂ ਬੰਦੇ ਲੇਬਰ ਵਾਲੇ ਆ ਨਾ ਜਿਹੜੇ ਛੱਲੀਆਂ ਚੁਗਣ ਵਾਲੇ ਆ ਪਿੰਡ ਦੇ ਆਏ ਹੋਏ, ਸਭ ਭੱਜ ਗਏ, ਕਹਿੰਦੇ ਛੱਲੀ ਹੈ ਹੀ ਨਹੀਂ। ਚਲੋ ਮਹਾਰਾਜ ਇੱਕ ਨੇ ਕਿਰਪਾ ਬਣਾ ਕੇ ਰੱਖੇ ਸਾਰੇ ਕਮੈਨਾਂ ਵਾਲੇ ਵੀਰਾਂ ਤੇ ਹਨਾ, ਵੀ ਜ਼ਿਮੀਂਦਾਰਾਂ ਤੇ ਵੀ ਪੈ ਜਾਣੇ ਹੀ ਪੈ ਜਾਣੇ, ਬਾਅਦ ਦੋ ਆ ਜਾਣੀ ਆ ਜਾਣੀ ਸਾਰੀ ਆ ਜਾਣੀ ਇਹ।
ਉਹ ਕਾਇ ਬੰਬੂ ਪੈ ਜਾਣਗੇ ਜਾਂਦੇ, ਉਹ ਦੋ ਬੰਬੂ ਪੈ ਜਾਣਗੇ। ਬਾਕੀ ਆ ਨਹੀਂ, ਜੇ ਨਹੀਂ ਆਉਂਦੀ ਨਾ ਇਹ ਚੋਂ ਇੱਕ ਦੋ ਫਾਂਟਾ ਡੋਬ ਦਿਓ, ਇੱਧਰ ਲੈ ਜਾਓ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ,
ਆ ਜਿਹੜਾ ਪੱਕਾ ਜਿਹਾ ਸਾਹਮਣਾ ਖੜਾ, ਹਾਂ ਫਿਰ ਟਰਾਲਾ ਭਰ ਦਿਓ ਪੂਰਾ।
ਠੀਕ ਆ ਬਾਪੂ। ਬਾਕੀ ਐ ਵੀ ਨਾ ਸਾਰਿਆਂ ਦੇ ਮਿਹਰ ਭਰੇ ਹੱਥ ਰੱਖੇ ਜ਼ਿਮੀਂਦਾਰ ਭਰਾਵਾਂ ਤੇ ਵੀ, ਜਿਹੜਾ ਮੀਂਹ ਆ ਨਾ ਮੌਸਮ ਤੇ ਨੁਕਸਾਨ ਤੇ ਬਚੇ ਰਹਿਣ ਸਾਰੇ। ਮਸ਼ੀਨਾਂ ਵਾਲਿਆਂ ਵਾਸਤੇ ਵੀ ਅਰਦਾਸ ਆ, ਜ਼ਿਮੀਂਦਾਰਾਂ ਵਾਸਤੇ ਵੀ ਅਰਦਾਸ ਆ ਨਾ, ਵੀ ਦੋਨਾਂ ਨੂੰ ਮਾਲਕਾ ਸੇਫ ਰੱਖੀ, ਬਚਾ ਕੇ ਰੱਖੀ, ਕੰਮ ਨਾ ਕਿਸੇ ਦਾ ਖੜਨ ਦੇਈਂ ਹਨਾ, ਇਹ ਨੁਕਸਾਨ ਨਾ ਕਿਸੇ ਦਾ ਕਰੀ ਬਸ। ਹੋਰ ਅਸੀਂ ਕੁਛ ਨਹੀਂ ਚਾਹੁੰਦੇ ਹਨਾ, ਵੀ ਚਲੋ ਜਿਹੜਾ ਕੰਮ ਜਿੱਥੇ ਚੱਲਦਾ, ਜਿਹਨੇ ਸੁੱਕੇ ਵਰਗਾ ਤਾਂ ਨਹੀਂ ਕੰਮ ਚੱਲਣਾ ਹੁਣ ਬਾਈ।
ਹਾਂ ਨਾ ਸੁੱਕਾ ਦਾ ਭੁੱਲ ਜਾਣ ਲੋਕ,
ਕੰਮ ਸੁੱਕੇ ਵਾਲਾ ਦਾ ਬਾਪੂ ਹੁਣ ਜਿੱਦਾਂ ਜਿੰਨਾ ਕੁ ਸੁੱਕਣਾ ਫੇਰ ਮੀਂਹ ਪੈ ਜਾਣਾ।
ਹਾਂ ਸੁੱਕੇ ਵਾਲਾ ਦਾ ਭੁੱਲ ਜਾਣ।
ਹਾਂ ਹੁਣ ਕੱਲ ਦੀ ਧੁੱਪ ਲੱਗੀ ਆ, ਅੱਜ ਕੱਲ ਨੂੰ ਫੇਰ ਦੱਸਿਆ ਇੱਕੀ ਤਰੀਕ ਨੂੰ ਬਹੁਤ ਤਕੜਾ ਮੀਂਹ।
ਐਂ ਕਰਨਾ ਆਪਾਂ ਨੇ, ਛੋਟੇ ਟਰਾਲਾ ਭਰ ਦੇਣਾ ਇਹ ਪੂਰਾ, ਜਿਹੜੀ ਕਸਰ ਮਸਰ ਹੋਈ ਨਾ ਇਧਰ ਨੂੰ ਐ ਨੂੰ ਸਿੱਧਾ ਲਾ ਲਿਓ
ਠੀਕ ਹੈ, ਇਹ ਚੋਂ ਲਾ ਲੂੰਗੇ ਦੋ ਗੇੜੇ। ਕੋਈ ਨਹੀਂ ਕੋਈ ਨਹੀਂ, ਇਹ ਚੋਂ ਲਾ ਲਾਂਗੇ ਲਾ ਲਾਂਗੇ ਲਾ ਲਾਂਗੇ ਉਰਲੇ ਪਾਸੇ ਤੇ।
ਇਧਰਲੇ ਪਾਸੇ ਤੋਂ।
ਚਲੋ ਬਾਕੀ ਚੱਲਦੇ ਆਂ ਵੀ ਗਾਹਾਂ, ਭਰਨਾ ਇਹਨਾਂ ਦਾ ਟਰਾਲਾ ਵੀ। ਬਾਕੀ ਕੱਲ ਦੋ ਭਰੇ ਤੇ।
ਹਾਂ ਕੱਲ ਇੱਕ ਭਰਿਆ ਬੜਾ ਟਰਾਲਾ ਦਾ ਅਠਾਰਾਂ ਫੁੱਟਾ, ਉਹ ਤਾਂ ਬਹੁਤ ਮੱਕੀ ਪੈ ਗਈ ਉਹ ਚ।
ਅੱਛਾ, ਡੇਢ ਸੌ ਫੁੱਟ ਦੇ ਡੇਢ ਸੌ ਦੇ ਉੱਤੇ ਪੈ ਗਈ ਹੋਣੀ, ਇੱਕ ਸੌ ਸੱਠ ਫੇਰ।
ਇੱਕ ਸੌ ਸੱਠ।
ਚਲੋ ਬਾਕੀ ਟੈਂਕ ਭਰ ਕੇ ਆ ਗਿਆ ਰਾਜੂ ਵੀ, ਉਹ ਲਈ ਆਉਂਦਾ ਮਸ਼ੀਨ।
ਇੱਥੇ ਭੈਣ ਚੋ ਤਿੰਨ ਤਿੰਨ ਸੌ।
ਰਹਿ ਗਏ ਦੋ ਤਿੰਨ ਗੇੜੇ ਟਰਾਲੇ ਦੀ ਵੀ, ਇੱਕ ਅੱਧੇ ਟੈਂਕ ਦੀ ਉਹ ਕਸਰ ਆ ਬਸ, ਹੁਣ ਇੱਕ ਹੀ ਪਊਗਾ ਹਨਾ ਬਾਈ। ਸੁਖਪ੍ਰੀਤ ਹੋਰ ਬਾਈ ਠੀਕ ਆ?
ਹਾਂਜੀ ਹਾਂਜੀ ਵੀਰ ਜੀ, ਠੀਕ ਹੈ ਜੀ, ਵਧੀਆ।
ਕਾਦ ਲਾਈਏ ਫੇ ਤੇਰਾ ਨੰਬਰ?
ਬਸ ਲਾ ਦਿਓ ਇੱਕ ਦੋ ਦਿਨ ਤੱਕ ਬੱਤ ਜਾਏ ਤੇ ਇੱਕ ਟਰਾਲਾ ਆਪਾਂ ਹੁਣ ਵੱਢ ਦਿੰਦੇ ਆ, ਇੱਕ ਫੇਰ ਵੱਢ ਦਿੰਦੇ, ਦੋ ਟਰਾਲੇ ਹੋਰ ਦੋ ਕੁ ਦਿਨ ਤੱਕ ਬਸ ਕਰ ਦੋ।
ਅੱਛਾ ਠੀਕ ਆ। ਉਧਰ ਵਾਲੀ ਕਿਆ ਰੇਟ ਲੱਗੀ ਫਿਰ?
ਉਦੋਂ ਵਾਲੀ ਲੱਗ ਗਈ ਜੀ ਸਾਢੇ ਤੇਰਾਂ,
ਵਧੀਆ ਰਹਿ ਗਿਆ ਫਿਰ ਤਾਂ ਯਾਰ ਤੂੰ।
ਹੋ ਗਈ ਪਚਵੰਜਾ ਛਪੰਜਾ ਕੁਆਂਟਲ ਹੋ ਗਈ, ਬਹੁਤ ਹੈ।
ਅੱਛਾ ਵਧੀਆ ਰਹਿ ਗਿਆ ਫਿਰ ਤਾਂ, ਬਹੁਤ ਵਧੀਆ ਰਹਿ ਗਿਆ।
ਹਾਂਜੀ ਹਾਂਜੀ ਠੀਕ, ਹਾਂ ਵਧੀਆ ਰਿਹਾ ਜੀ।
ਕੱਢ ਲੈ ਇੱਕ ਦੋ ਦਿਨ ਹੋਰ।
ਹਾਂ ਦੋ ਤਿੰਨ ਦਿਨ ਤੱਕ ਵੱਢ ਦਿਓ, ਉੱਧਰ ਟਾਈਮ
ਉਰੀਆਂ ਉਰੀਆਂ ਕੋਈ ਚੱਕਰ ਨਹੀਂ ਆ, ਆਪਣੇ ਕੋਲ ਹੈਗਾ ਹੁਣ ਤਾਂ ਝੋਟਾ ਕੋਟਾ।
ਠੀਕ ਹੈ ਜੀ, ਟਾਈਮ ਹੋਇਆ ਬਸ ਯਾਦ ਲਾ ਦਿਓ ਨੰਬਰ।
ਲਾ ਦਾਂਗੇ ਲਾ ਦਾਂਗੇ।
ਠੀਕ ਹੈ ਜੀ।
ਹੋਰ ਮਾਲ ਵਧੀਆ ਕੱਢਦੀ ਆ?
ਹਾਂ ਮਾਲ ਵਧੀਆ ਜੀ, ਦਾਣੇ ਦਾਣੇ ਹਾਂਜੀ ਹਾਂ।
ਓਕੇ ਰਿਪੋਰਟ।
ਇਕਣਾ ਕੋਈ ਮਸ਼ੀਨ ਚੱਲਦੀ ਨਹੀਂ, ਦੇਖੋ ਤੁਸੀਂ ਗਾਰੇ 'ਚ ਕਿਵੇਂ ਚੱਲਣ ਲੱਗੀ ਹੋਈ ਹੈ।
ਅੱਛਾ
ਅਰੇ ਧੂੜ ਪੱਟੀ ਧੂੜ ਕੱਟੀ ਪਈ ਹੈ।
ਤੁਹਾਡੇ ਪਿੰਡ ਭਾਈ ਹੈ ਉਹ ਮੁੰਡਾ ਹੁਣ ਲਾਡੀ ਵੀ ਸਾਡਾ ਮਿੱਤਰ ਆ। ਜੇ ਇਹ ਇਹ ਹੁਣ ਟਰੈਕਟਰਾਂ ਦਾ ਘੜੀਸਾ ਪਾਉਂਦਾ, ਅਸੀਂ ਮਸ਼ੀਨਾਂ ਦਾ ਨਾਂ ਪਾਈਏ, ਤੁਹਾਡੇ ਪਿੰਡਾਂ ਸਾਡੀ ਬੇਇੱਜ਼ਤੀ ਯਾਰ ਫਿਰ।
ਇਹ ਤਾਂ ਹੈਗਾ ਹੀ ਹੈ।
ਹੈ ਲਾਡੀ ਵੀਰੇ ਕਿੱਦਾਂ ਜੀ? ਇਹਨੇ ਜਿੱਦਣ ਜਿੱਦਣ ਦਾਣੇ ਲੈ ਕੇ ਪਹਿਲੇ ਦਿਨ ਮੈਨੂੰ ਮੱਕੀ ਦਿਖਾਈ ਹੈ ਤੇਜੀ ਵਾਲੀ, ਕਹਿੰਦਾ ਵੀ ਪਿੱਠ ਨਾ ਲੱਗੇ। ਮੈਂ ਕਿਹਾ ਪਿੱਠ ਨਹੀਂ ਲੱਗਣ ਦਿੰਦਾ ਤੇਰੀ, ਚਿੰਤਾ ਨਾ ਕਰ, ਚਾਹੇ ਹੜ੍ਹ ਆ ਜਾਵੇ।
ਬਸ ਬਣ ਗਏ ਤੇਰੇ ਨੰਬਰ, ਹੁਣ ਨਹੀਂ ਤੂੰ ਜਾਂਦਾ ਪਿੰਡ 'ਚ।
ਦੇਖ ਲੈ ਫਿਰ ਤੇਰਾ ਏਰੀਆ ਵੀ ਕਰਾਤਾ ਤੇਰਾ, ਏਰੀਆ ਵੀ ਕਰਾਤਾ ਤੇਰਾ।
ਹੈਂ ਹਾਂ ਮੈਂ ਤੈਨੂੰ ਮੈਂ ਦੱਸਿਆ ਨਾ ਵੀਰੇ ਵੀ ਮੈਂ ਹੜ੍ਹ ਆ ਜਾਵੇ ਚਾਹੇ ਤਾਂ ਵੀ ਨਹੀਂ ਖੜਨ ਦਿੰਦਾ ਕੰਮ। ਆ ਦੇਖ ਲੈ ਤੇਰੇ ਸਾਹਮਣੇ ਮੋਹਣੇ ਬਸ ਸੋਹਣੇ ਬਾਈ ਦੇ।
ਨਾ ਨਜ਼ਾਰਾ ਲਿਆਂਦਾ ਪਿਆ ਬਾਈ ਇੰਨੇ ਗਿੱਲੇ ਚ ਵੀ ਯਾਰ, ਸਵਾਦ ਆ ਗਿਆ ਬਾਈ।
ਹੈਂ ਗੱਲੇ ਦੇ ਵਿੱਚ ਵੀ ਐਨ ਬਾਈ ਆ ਲੈ ਚੋਣ ਵਾਲੀਆਂ ਦੇ ਪਿੱਛੇ ਹੀ ਮੋੜਤੀਆਂ।
ਆਇਆ ਨਹੀਂ ਉਹ ਲੱਭਦੇ ਨਹੀਂ ਕੁਛ ਉਹਨਾਂ ਨੂੰ।
ਹੈਂ
ਲੱਭਦਾ ਨਹੀਂ ਬਾਈ ਕੁਛ।
ਉਹ ਤਾਂ ਇੱਕ ਅੱਧਾ ਮਾੜਾ ਮੋਟਾ ਟਾਨਾ ਕਰਿਆ ਉਹ ਮਿਲਦਾ
ਯਾਰ ਉਹਦਾ ਪਿੱਛੇ ਟੇਢਾ ਰੂਡਾ ਹੋਵੇ ਗਿਰਿਆ ਹੋਵੇ ਉਹਦੇ ਉਹੀ ਕੰਮ ਖਰਾਬ ਕਰਦਾ, ਉਹ ਨਹੀਂ ਹੈਗਾ।
ਨਾ ਨਾ।
ਉਹ ਤਾਂ ਯਾਰ ਜਿੱਥੇ ਮਸ਼ੀਨ ਦੀ ਬੇਬਸੀ ਉੱਥੇ ਪਿਆ ਕਰੀ ਜਾਂਦੀ।
ਹਾਂ ਉੱਥੇ ਤਾਂ ਵੀਰੇ ਮਾੜਾ ਮੋਟਾ ਤੈਨੂੰ ਪਤਾ ਹੀ ਆ।
ਕੌਣ ਹੈ?
ਲਾਡੇ ਵੀਰੇ ਤੇਰੇ ਵਾਲੀ ਥਾਈ ਨਰਮ ਆ,
ਹੈਲੋ,
ਚੱਲ ਜੱਬਾ ਮਰਜੀ ਵੜ ਜੀ।
ਕੋਈ ਨੀ ਕੋ ਸੁਕਾ ਕੇ ਵੱਢੀ ਤੂੰ, ਐਵੇਂ ਕਾਹਲੀ ਨਾ ਕਰੀ। ਕਹਿੰਦਾ ਜੋ ਗੰਨਾ ਹੀ ਲਾਉਣਾ ਬਾ ਫਿਰ ਠੀਕ, ਫੇਰ ਤਾਂ ਤੇਰੇ ਕੋਲ ਟਾਈਮ ਵਾਧੂ ਆ।
ਨਾ ਨਾ ਆਪਾਂ ਤਾਂ ਬਾਈ ਗੋਭੀ ਲਾਉਣੀ ਆ ਜੀ, ਕੋਈ ਚੱਕਰ ਨਹੀਂ, ਜਾਂ ਮਰਜੀ ਵੜ ਜੀ, ਜਿੱਦਣ ਤੇਰਾ ਜੀ ਕਰਿਆ ਉਦੋਂ ਵੜ।
ਨਾ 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 ਜੀ ਨਹੀਂ, ਜਮੀ ਟਣਕਾ ਕੇ ਸੁੱਕੀ ਮੰਨ ਲਾ ਵੀ ਤੇਰਾ ਮੰਨ ਲਾ ਸੌ ਰੁਪਿਆ ਦੋ ਸੌ ਰੁਪਿਆ ਤੈਨੂੰ ਰੇਟ ਵੀ ਜ਼ਿਆਦਾ ਮਿਲੇ, ਪਤਾ ਲੱਗੇ ਵੀ ਹਾਂ।
ਦੇਖ ਲੈ ਮੈਂ ਖੜਾ ਦਿੰਦੇ ਇੱਕ ਨੇ।
ਬਿਲਕੁਲ ਬਾਈ ਬਿਲਕੁਲ।
ਮੌਸਮ ਕੱਲ ਨੂੰ ਖਰਾਬ ਆ, ਅੱਜ ਤਾਂ ਨਹੀਂ ਹੈਗਾ।
ਹੋਰ ਸੁਣਾ ਨਿੰਦਰ ਬਾਈ, ਕੱਲ ਫਿਲਮ ਦੇਖਿਆ ਫਿਰ?
ਵਧੀਆ ਵੀਰੇ ਐਨ ਰਾਤ ਦੇਖਿਆ ਡਾਕੂਆਂ ਦਾ ਮੁੰਡਾ ਫਰੀ।
ਐ ਐਂ ਕਰ,
ਉਹ ਤੇਰੇ ਕਿਆ ਕਹਿੰਦੇ ਆ, ਕਿਤੇ ਚਾਰ ਵਾਲਾ ਕੰਮ ਬੰਦ ਹੋ ਗਿਆ?
ਉਹ ਦੂਏ ਆੜੇ ਉਹਦੇ ਨਾਥੀ ਰਾਮ ਦੇ ਛੱਡਦੇ
ਮੀਂਹ ਪੈ ਗਿਆ ਬਾਈ ਉੱਧਰ, ਵੱਧ ਪੈ ਗਿਆ ਤਾ ਜੀ ਆਪਣੇ ਨਾਲੋਂ।
ਅੱਛਾ
ਹਾਂ ਹੁਣ ਬਾਈ ਹੁਣੀ ਕਰਦੇ ਤੇ ਫੋਨ ਵੀ ਕੱਲ ਕੋਲ ਨੂੰ ਦੇਖਦੇ ਜੇ ਅੱਜ ਹਵਾ ਲੱਗੀ ਸਮਾਰ ਕੇ ਕੱਲ ਨੂੰ ਕਰਾਂਗੇ ਸ਼ੁਰੂ।
ਇੱਕ ਟਰਾਲਾ ਨਾਥੀ ਰਾਮ ਦੇ ਮਾਰ ਭਗਾ ਕੇ।
ਪਰ ਗੱਲ ਆਇਆ ਚਾਹੇ ਜਿਵੇਂ ਹੁਣ ਮਸ਼ੀਨ ਆ ਨਾ, ਇਹ ਤਾਂ ਚੱਲ ਬਾਹਰ, ਉਹਦਾ ਟਰਾਲੀ ਨਾਲ ਤੁਰਨੀ ਆ, ਉਹਦਾ ਪੰਗਾ ਆ ਨਾ।
ਟਰਾਲੀ ਚੱਲਦੀ ਆ ਬਾਈ ਬਹੁਤ, ਉਹ ਤਾਂ ਫਸ ਫਸਈਆ ਬਹੁਤ ਹੁੰਦਾ ਬਾਈ ਫਿਰ ਮਸ਼ੀਨ ਉਹ ਵਜਨ 'ਚ ਬਹੁਤ ਭਾਰੀ ਆ ਬਾਈ
ਹੂੰ
ਉਹ ਤੇਰੇ ਨਾਲ ਹੀ ਆਉਣਾ ਹੁਣ ਤਾਂ।
ਫਿਰ ਐ ਤਾਂ ਮਸ਼ੀਨ ਤੁਰੀ ਜਾਊ।
ਨਹੀਂ ਮਸ਼ੀਨ ਮਸ਼ੀਨ ਤਾਂ ਤੁਰੀ ਜਾਊ, ਜਿਹੜੀਆਂ ਟਰੈਕਟਰ ਨਾਲ ਕਿਵੇਂ ਤੁਰੂ ਫਿਰ?
ਹਾਂਜੀ ਹਾਂ ਉਹ ਚੀਜ਼ ਦਾ ਔਖਾ ਹੋ ਜਾਂਦਾ ਬਾਈ, ਸੱਠ ਸੱਤਰ ਕੁਇੰਟਲ ਮਾਲ ਹੋ ਜਾਂਦਾ ਫਿਰ।
ਹੂੰ ਇੱਧਰ ਚੱਲ ਆਇਆ ਬੰਦਾ ਆਦਾ ਚੱਲ ਆਇਆ ਵੀ ਬਾਹਰ ਖੜ ਜਾਂਦੀ ਆ ਹਨਾ।
ਹਾਂ ਬਾਈ
ਗੁਰਮਿੰਦਰ ਵੀ ਵਿਹਲੇ ਗਿਆ ਹੁਣ ਤਾਂ, ਕੱਲ ਉਹ ਵੀ ਵਿਹਲਾ ਹੋ ਗਿਆ ਪਰਸੋਂ।
ਹਾਂ ਬਸ ਮੀਂਹ ਨੇ ਉਲਝਾ ਲਏ ਬਾਈ, ਨਹੀਂ ਲੱਗੀ ਦੀ ਝੱਟ ਵਧੀਆ।
ਹੂੰ ਹਾਂ ਚੱਲ ਦਸ ਦਿਨ ਹੋਰ ਦੇ ਦਿੰਦਾ
ਹਾਂਜੀ ਹਾਂ।
ਬਾਈ ਦੋਹੇ ਟਰੈਕਟਰ ਆ ਫਿਰ।
ਦੂਆ ਇੱਕ ਭੱਠੇ ਤੇ ਚੱਲਦਾ ਆਪਣਾ।
ਬਾਈ, ਮੀਂਹ ਵੀ ਜ਼ਰੂਰੀ ਦਾ।
ਹਾਂ, ਮੀਂਹ ਬਾਈ ਬਹੁਤ ਜ਼ਰੂਰੀ ਤਾਂ ਚਲੋ ਕੁਦਰਤ ਦੇ ਨਾਲ ਆ ਬਾਈ, ਬਹੁਤ ਵੱਟ ਤਾਂ ਬੇਹਿਸਾਬ।
ਮੀਂਹ ਬਹੁਤ ਜੀਵ ਜੰਤੂ, ਹਾਂ ਮੀਂਹ ਵੀ ਲਾਡੇ ਬਾਈ ਜ਼ਰੂਰੀ ਦਾ।
ਕਿੰਨੀ ਕੁ ਮੱਕੀ ਆਈ ਹੈ?
ਇਹਦਾ ਕਾਰੋਬਾਰ ਤਾਂ ਸਾਰੀ ਉਮਰ ਚੱਲੀ ਜਾਣਾ ਬਾਈ।
ਹਾਂ ਬਾਈ, ਜੀਵ ਜੰਤੂ ਪਤਾ ਨਹੀਂ ਕਿੰਨਾ ਕੁ ਧਰਤੀ ਦੇ ਵਿੱਚ ਜੀਵ ਜੰਤੂ ਆ ਨਾ, ਕਿੰਨਾ ਪਾਣੀ ਤਰਸਦਾ ਤਾ।
ਜੀਵ ਜੰਤੂ ਬਹੁਤ ਬਾਈ ਪਰੇਸ਼ਾਨ ਆ ਜੀ। ਬਸ ਜੀ ਬਸ,
ਬਹੁਤ ਔਖਾ ਤਾਂ ਮੀਂਹ ਦਾ, ਗਰਮੀ ਬਹੁਤ ਤੀ।
ਕੋਈ ਹਿਸਾਬ ਨਹੀਂ ਵੀਰੇ।
ਫੇਰ ਦੱਸਿਆ ਇੱਕੀ ਤਰੀਕ ਦਾ ਕਹਿੰਦੇ ਮੌਸਮ ਅੱਜ ਫੇਰ ਗੜਬੜ ਜੀ ਕਰਦਾ।
ਹਾਂ, ਇੱਕੀ ਤੋਂ ਬਾਈ ਫੇਰ ਆ ਜੀ, ਕਹਿੰਦੇ ਅਠਾਈ ਤੋਂ ਫਿਰ ਆਪਣੇ ਮਾਨਸੂਨ ਸ਼ੁਰੂ ਹੈ ਜੀ।
ਅੱਛਾ ਜੀ, ਅਠਾਈ ਤੋਂ ਵੀ ਲਗਾਤਾਰ ਏ।
ਹਾਂਜੀ, ਅਠਾਈ ਤਰੀਕ ਤੋਂ ਜੀ। ਹਾਂ, ਜਿਹੜੀ ਮਾਨਸੂਨ ਆਪਣੇ ਅੱਗੇ ਗਾਹਾਂ ਵਾਲੇ ਮਹੀਨੇ ਚ ਆਉਂਦੀ ਆ, ਇਸ ਵਾਰ ਕਹਿੰਦੇ ਅਠਾਈ ਜੂਨ ਤੋਂ ਸ਼ੁਰੂ ਹੋ ਜਾਣੀ ਆ ਜੀ।
ਹਾਂ, ਵੀ ਸੌਣ ਵਾਲਾ ਛਰਾਟਾ ਕਹਿੰਦੇ ਜਿਹਨੂੰ।
ਆ ਹਾਂਜੀ ਹਾਂਜੀ, ਮਤਲਬ ਦੇਖ ਆ ਮੌਸਮ ਵਿਭਾਗ ਦੇ ਨਾਲ ਆ ਜੀ, ਦੇਖੋ ਆਊਗਾ ਕਿ ਨਹੀਂ ਆਉਂਦਾ ਇਹ ਮਹਾਰਾਜ ਦੇ ਹੱਥ।
ਵਾਹ ਜੀ ਵਾਹ। ਹਾਂ, ਬਚਾਓ ਰੱਖੇ ਬਸ ਮਾਲਕ ਚੜ ਹਨਾ।
ਹਾਂਜੀ ਹਾਂਜੀ,
ਬਸ ਪੰਜ ਸੱਤ ਦਿਨ ਦਾ ਆਪਣੇ ਤਾਂ ਉਰੇ ਪੰਜ ਸੱਤ ਦਿਨ ਲੱਗੇ ਸੁੱਕੇ ਪੱਧਰੇ ਜੇ ਚ ਆ ਤਾਂ ਇਹ ਨਾ ਚਾਰ ਦਿਨ ਹੋਰ ਪੈਂਦਾ ਤੁਹਾਡਾ ਪਿੰਡ ਦਾ ਖਾਲੀ ਹੋ ਗਿਆ ਸਮਝ ਲਾ।
ਹਾਂ ਜੀ ਹਾਂ, ਬਹੁਤ
ਇੱਥੇ ਜ਼ਿਆਦਾ ਮੱਕੀ ਆ ਜਾਂਦੀ ਹੈ, ਬੜੀ ਮੰਡੀ ਹੈ।
ਪੱਕੀ ਗੱਲ ਆ ਵੀਰੇ।
ਬਈ ਇੱਕ ਕਿਹੜਾ
ਬਾਕੀ ਵੀਰੇ ਕੰਮ ਦੀ ਸਫਾਈ ਦੀ ਸਾਰੇ ਉਹ ਚੀਜ਼ ਦਾ ਮੁੱਲ ਆ, ਜਿਹੜਾ ਕੰਮ ਵਧੀਆ
ਹਾਂ
ਦਸ ਵਜੇ ਤੱਕ ਵੱਢੀ ਨਹੀਂ ਸਾਡੀ, ਅੱਧਾ ਘੰਟਾ ਹੋਰ ਰੁਕ
ਕਰਦੇ ਆਪਾਂ ਉਹ ਚੀਜ਼ ਦਾ ਮੁੱਲ ਆ ਨਿੱਗਰ ਵੀਰੇ।
ਕੰਮ ਤਾਂ ਵੀਰੇ ਆਏ ਆ ਵੀ ਆਪਾਂ ਤਸੱਲੀ ਨਾਲੇ ਕਰੀਦਾ।
ਹਾਂ
ਮੈਂ ਤਾਂ ਰਾਜੂ ਨੂੰ ਇਹ ਕਹਿਣਾ ਵੀ ਮਿੱਤਰਾ ਕਿੱਲਾ ਦੋ ਕਿੱਲੇ ਘੱਟ ਵੱਢ ਲਵੇਂ, ਦੂਈ ਮਸ਼ੀਨਾਂ ਵੱਢ ਲਾ, ਘੱਟ ਵੱਢ ਲਈ, ਪਰ ਨੁਕਸਾਨ ਨਹੀਂ ਆਪਾਂ ਕਿਸੇ ਦਾ ਕਰਨਾ।
ਹਾਂਜੀ ਹਾਂਜੀ ਬਾਈ,
ਬਾਕੀ ਬਈ ਆਪਣੇ ਦੇਖ ਹੁਣ ਆਏ ਆ ਵੀ ਹਰੇਕ ਨੂੰ ਭਰੋਸਾ ਹੋ ਗਿਆ ਨਾ ਵੀ ਮਸ਼ੀਨ ਨੁਕਸਾਨ ਕਰੇ ਹੀ ਨਹੀਂ ਹੈ ਕਿਸੇ ਦਾ, ਹੈ ਕਿ ਨਹੀਂ?
ਨਹੀਂ ਕਰਿਆ ਬਾਈ, ਨਹੀਂ ਕਰਿਆ। ਹਾਂ ਜੀ ਬਾਈ, ਹਾਂ
ਨਾ ਕਦੇ ਕਰਨਾ ਆਪਾਂ। ਹੁਣ ਤਾਂ ਝੋਨੇ ਕਣਕ ਦੀਆਂ ਵੀ ਆਫਰਾਂ ਆਉਣੀਆਂ ਤੁਹਾਡੇ ਪਿੰਡ ਚੋਂ, ਕਹਿੰਦੇ ਵੀ ਇੱਥੇ ਮਸ਼ੀਨ ਭੇਜੀ।
ਨਾ ਨਾ ਬਿਲਕੁਲ ਬਾਈ ਬਿਲਕੁਲ, ਕੰਮ ਨੂੰ ਸਲਾਮ ਆ ਬਾਈ।
ਮੈਂ ਕਿਹਾ ਜ਼ਰੂਰ ਆਊਗੀ,
ਹਾਂ ਜੀ,
ਹਾਂ, ਕੋਈ
ਕਰਾਂਗੇ ਹੱਲ,
ਨਾ ਨਾ ਜ਼ਰੂਰ ਬਾਈ, ਜ਼ਰੂਰ ਕਰਿਓ ਜੀ।
ਤੋਂ ਬਾਅਦ ਉਹ
ਭੇਜਾਂਗੇ ਝੋਨੇ ਤੇ ਵੀ।
ਹਾਂਜੀ ਹਾਂ,
ਫੜ ਪਿੰਦਰ ਓਏ
ਬਾਕੀ ਆ ਬੰਦਾ ਬੈਠਾ, ਇਹਨੂੰ ਉਧਰ ਨਜ਼ਾਰਾ ਲਿਆਤਾ, ਰੇਟ ਮਿਲ ਗਿਆ ਇਹਨੂੰ ਸਾਢੇ ਚੌਦਾਂ ਸੌ ਰੁਪਈਆ ਗਿੱਲੀ ਦਾ ਹੀ।
ਵਧੀਆ ਰਹਿ ਗਿਆ ਬਾਈ, ਕਿਸਮਤ ਦੀ ਗੱਲ ਆ।
ਬਾਈ ਜੀ ਸਾਡੇ ਬਾਕੀ ਮ- ਨਰਮ ਦੀ ਥੋੜੀ ਜਿਹੀ ਮੱਕੀ ਹੋਰ ਦੀ ਇੱਕ ਦੀ ਆਈ ਅਠਾਰਾਂ ਨੜਿਨਵੇਂ ਬੀਜ,
ਅੱਛਾ ਜੀ, ਹਾਂ,
ਇੱਕ ਟਰਾਲਾ ਕਾ ਦੂਏ ਦੇ ਲਾ ਦਾਂਗੇ ਕਿਸੇ ਦੇ।
ਉਹਦਾ ਲੱਗਿਆ ਸਾਢੇ ਪੰਦਰਾਂ ਸੌ।
ਅੱਛਾ ਜੀ,
ਉਹ ਕਹਿੰਦਾ ਮੇਰੀ ਹਾਂ ਡੈਡੀ,
ਹੈਲੋ, ਜਿਹਦਾ ਕਾ ਮੇਥੀ ਹੈਗਾ ਤਾਂ ਇੱਕ ਟਰਾਲਾ ਉਹਨਾਂ ਦੇ ਠੋਕ ਦਿਓ।
ਮੈਂ ਉਹੀ ਕਿਹਾ ਇਹਨੂੰ, ਤੇ ਉਹ ਕਹਿੰਦਾ ਸਾਢੇ ਪੰਦਰਾਂ, ਕਹਿੰਦਾ ਮੇਰੀ ਨਿਕਲ ਜੀ ਅਠਵੰਜਾ ਕੁਇੰਟਲ ਹੋ ਗਈ, ਨੱਬੇ
ਹਾਂ।
ਠੀਕ ਆ।
ਹਜ਼ਾਰ ਦਾ ਕਿੱਲਾ ਹੋ ਗਿਆ।
ਬਾਈ ਇੱਕਣੇ ਨਿਕਲਦਾ ਐਤਕੀ ਨਾ।
ਹਾਂ,
ਮੈਂ ਲਾਡੀ ਬਾਈ ਨੂੰ ਉਹੀ ਕਿਹਾ, ਮੈਂ ਕਿਹਾ ਤੂੰ ਕਾਲੀ ਤਾਂ ਨੀ, ਤੈਨੂੰ ਕਹਿੰਦਾ ਮੈਂ ਤਾਂ ਗੋਭੀ ਲਾਉਣੀ ਆ। ਮੈਂ ਕਿਹਾ ਤੇਰੀ ਤਾਂ ਜਮਾਂ ਹੀ ਡੂਲ ਲੋਡ ਕਰਕੇ ਵੱਢੂ ਸੁਕਾ ਕੇ।
ਸੁੱਕੀ ਵੱਢਣੇ ਤੇ ਸੁੱਕੀ ਸੁੱਕੀ ਲੱਗਿਆ ਉਹ ਬਾਈ ਸੌ ਜੀ।
ਨਾ ਨਾ ਕੋਈ ਗੱਲ ਹੀ ਨਹੀਂ ਬਾਈ।
ਫੇਰ ਕਿੱਥੇ ਬਾਈ ਪੰਦਰਾਂ ਸੌ, ਕਿੱਥੇ ਬਾਈ ਸੌ, ਸੱਤ ਸੌ ਦਾ ਫਰਕ ਪੈਂਦਾ ਹੈ।
ਬਾਈ ਹਾਂ ਬਾਈ, ਫਰਕ
ਵਜਨ ਵੀ ਵੱਧਦਾ, ਰੇਟ ਵੱਧਦਾ।
ਬਾਈ। ਤੇਜ਼ੀ ਥੋੜੇ ਰੁਪਈਏ ਬਣਾ ਲਿਆ, ਉਹ ਗਿੱਲੀ ਗਿੱਲੀ ਚ ਇੱਕ ਸੌ ਤੀਹ ਕੁਆਂਟਲ ਪੈ ਗਈ।
ਹਾਂ ਹਾਂ
ਹਲੇ ਮੰਗਾ ਚਾਚਾ ਕਹਿੰਦਾ ਤਾਂ ਵੀ ਵੀ ਇੰਨੀ ਹੋ ਨਹੀਂ ਸਕਦੀ। ਮੈਂ ਕਿਹਾ ਵੀ ਉਹ ਤਾਂ ਜਮਾਂ ਹੀ ਗਿੱਲੀ ਵੱਢੀ ਦੀ ਆਪਾਂ ਉਹ, ਫੇਰ ਵੀ ਦੇਖ ਲਓ ਬਾਰਾਂ ਸੌ ਰੁਪਈਏ ਲੱਗੀ ਆ ਉਹ।
ਹਾਂ,
ਹੂੰ
ਦੇਖ ਲਓ ਵੀ ਇੱਕ ਸੌ ਤੀਹ ਕੁਆਂਟਲ ਹੋ ਗਈ ਪੌਣੇ ਦੋ ਕਿੱਲਿਆਂ ਚੋਂ।
ਕਿੰਨੇ ਦੀ ਹੋ ਗਈ ਵੇ?
ਫਿਰ ਉਹ ਚੋਂ ਪੰਜ ਛੇ ਕੁਆਂਟਲ ਬਾਈ ਉਹ ਘਰ ਵੀ ਰੱਖ ਗਿਆ।
ਪੰਜ ਨਹੀਂ ਨਹੀਂ ਹੁਣ ਤਾਂ ਤਿੰਨ ਚਾਰ ਦਿਨ ਦੇ ਰੇਟ ਉੱਠੇ ਹੋਏ ਜੀ ਮਾੜਾ ਜਿਹਾ।
ਹਾਂ, ਮੱਕੀ ਘਟ ਜਾਂਦੀ ਆ ਨਾ ਵੀਰੇ।
ਬਾਕੀ ਬਾਈ ਪੈਨਰ ਵੀ ਦਾ ਫਰਕ ਆ ਜੀ ਇਹਦਾ। ਜੇ ਦੂਈ ਮੱਕੀ ਦਾ ਹੋਰ ਦਾ ਇਕਾਨਵੇਂ ਜ਼ੀਰੋ ਅੱਠ ਦਾ ਰੇਟ ਬਾਰਾਂ ਸੌ ਬਾਈ, ਉਹਦਾ ਪੈਨਰ ਦਾ ਪੰਦਰਾਂ ਸੌ ਲੱਗਦਾ ਜੀ।
ਉਹ ਉਹ ਦਾਣੇ ਚਮਕਦੇ, ਉਹ ਦਾਣੇ
ਦਾਣੇ ਦੇ ਦਾਣੇ ਦੀ
ਵੀਰੇ
ਚਮਕਦੇ,
ਕੁਆਲਿਟੀ ਬਹੁਤ ਆ।
ਬੀਜ ਵੀ ਮਹਿੰਗਾ ਤਾਂ ਹੀ ਆ, ਜੇ ਆਪਾਂ ਹੁਣ ਕਹਿੰਦੇ ਜਿਹੋ ਜਿਹਾ ਗੁੜ ਪਾਉਂਗੇ ਉਹੋ ਜਿਹਾ ਮਿੱਠਾ ਖਾ ਲੈ
ਹਾਂਜੀ, ਦਾਣੇ ਦੀ ਦਾਣੇ ਦੀ ਕੁਆਲਿਟੀ ਬਹੁਤ ਆ ਬਾਈ ਉਹਦੀ।
ਉਹ ਦਾਣੇ ਚਮਕਦੇ ਆ ਜੀ।
ਲੂੰਗੇ। ਹਾਂ ਹਾਂ,
ਦਾਣਾ ਲੰਬਾ ਵੀ ਬਹੁਤ ਆ ਬਾਈ ਉਹ, ਮੋਟਾ।
ਇਹ ਦਾਣਾ ਦਾ ਵੀ ਠੀਕ ਆ।
ਹਾਂ, ਦਾਣਾ ਵੀ ਬਹੁਤ ਨਿੱਗਰ ਆ ਬਾਈ।
ਹੂੰ, ਬਹੁਤ ਲੰਮ
ਹਾਂ ਜੀ,
ਚੱਲ ਲਾ ਲੈਣ ਦੇ ਇੱਕ ਗੇੜਾ, ਭਰ ਲੈਣ ਦੇ ਟੈਂਕੀ ਪੂਰੀ। ਬਾਪੂ ਦਾ ਕਹਿਣਾ, ਬਾਪੂ ਕਹਿੰਦਾ ਤੈਂ ਪਤਾ ਲੱਗੇ ਮੱਕੀ ਵੱਢੀ ਆ, ਟੀਸੀ ਚ ਲਾ ਲਓ, ਕਹਿੰਦਾ ਉਹੀ ਨਾ ਕਹਿੰਦੇ ਘੋਜਣ ਮੋਜਰ ਜੀ ਕਰਦੇ ਹੋ ਬੱਚੇ।
ਨਾ ਨਾ ਠੀਕ ਹੈ ਗੱਲ।
ਕਹਿੰਦਾ ਦੂਰੋਂ ਖੜੀ ਦੇ ਕੇ ਮੱਕੀ ਆਉਂਦੀ ਆ।
ਇਹ ਫਸਲ ਚੰਗੀ ਹੁੰਦੀ ਆ ਬਾਈ, ਉਹਨਾਂ ਦੀ ਬਹੁਤ ਮਿਹਨਤ ਕਰਦੇ ਨੇ ਬਾਈ।
ਨਹੀਂ ਨਹੀਂ ਠੀਕ ਆ ਬਾਈ, ਨਹੀਂ ਮੱਕੀ ਵਧੀਆ ਨਿਕਲੀ ਇਹਨਾਂ ਦੀ, ਮਿਹਨਤ ਨਾਲ ਆ ਬਾਈ ਸਾਰਾ ਕੁਝ।
ਹਾਂ ਜੀ ਹਾਂ,
ਜੇ ਮਿਹਨਤ ਕਰੀ ਆ ਨਾ ਤਾਂ ਫਿਰ ਟਰਾਲਿਆਂ 'ਚ ਪੈ ਗਈ ਆ, ਮਿਹਨਤ ਹੀ ਪੈਂਦੀ ਆ ਟਰਾਲਿਆਂ 'ਚ, ਹੋਰ ਕਿਆ ਹੈ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂ।
ਬਾਕੀ ਉਹ ਵੱਢ ਕੇ ਆਪਾਂ ਆ ਗਏ ਤੇ ਵਿਦੇਸ਼ਾਂ ਵਿੱਕੀ ਬਾਈ ਦੇ, ਵਿੱਕੀ ਵਿਦੇਸ਼ਾਂ ਵਾਲੇ ਲੰਬੜਦਾਰ ਜੀ, ਉਹਨਾਂ ਦੇ ਪਹੁੰਚ ਗਏ। ਤੇ ਬਾਕੀ ਬਾਈ ਮੀਂਹ ਦੀ ਫੇਰ ਤਿਆਰੀ ਆ ਅੱਜ। ਚਲੋ ਆਰਾ ਹੁਣ ਥੋੜਾ ਜਿਹਾ ਮੰਨ ਲਓ ਵੀ ਲੋਟ ਆ, ਸੁੱਕ ਪੱਧਰਾ ਜਿਹਾ ਹੀ ਆ, ਚਲੋ ਇੰਨਾ ਕੁ ਮੀਂਹ ਦਾ ਚਾਹੀਦਾ ਵੀ ਤਾਂ, ਪਰ ਦੁਬਾਰੇ ਹਨਾ ਮੀਂਹ ਦੀ ਜਿਹੜੀ ਫੇਰ ਤਿਆਰੀ ਫੁੱਲ ਆ। ਅੱਜ ਤਰੀਕ ਹੋ ਗਈ ਬਾਈ, ਦੋ ਤਿੰਨ ਦਿਨ ਹੋ ਗਏ ਪਹਿਲਾਂ ਵੀਡੀਓ ਦੀ ਹਨਾ, ਉਹਦੇ ਬਾਅਦ ਵੀਡੀਓ ਦਾ ਟਾਈਮ ਨਹੀਂ ਲੱਗਿਆ। ਕਿਉਂ ਐ ਬਾਈ ਤੜਕੇ ਨੂੰ ਮਸ਼ੀਨ ਚਲਾਈ ਦੀ ਆ ਚਾਰ ਵਜੇ ਮਸ਼ੀਨ ਹੋਈ, ਫਿਰ ਰਾਤ ਨੂੰ ਗਿਆਰਾਂ ਬਾਰਾਂ ਵੱਜ ਜਾਂਦੇ ਆ ਬਚਾ ਬਚੂ ਕੇ। ਚਲੋ ਵੀ ਆਹ ਝੋਟੇ ਨੇ ਬਹੁਤ ਸਾਥ ਦਿੱਤਾ। ਤੇਲ ਦੇ ਤਾਂ ਮਾਰਦੀ ਆ ਸੜੂਕੇ ਹੀ, ਤੇਲ ਦਾ ਤਾਂ ਕੰਮ ਕਿਹੜਾ ਹੀ ਆ, ਪਰ ਚਲੋ ਵੀ ਕੰਮ ਨਿਬੜੀ ਜਾਂਦਾ। ਜਿਹੜੇ ਬੰਦੇ ਹਨਾ ਫੜੇ ਵੇ ਤੇ ਉਹ ਆਪਣੇ ਨਿਕਲ ਹੀ ਗਏ, ਬਸ ਇੰਨਾ ਹੀ ਬਹੁਤ ਆ, ਮਾਲਕ ਦੀ ਕਿਰਪਾ। ਬਾਕੀ ਉੱਥੇ ਰਹਿ ਗਿਆ ਇਹਨਾਂ ਦਾ ਕੀਲਾ ਕੁ ਵੱਢ ਕੇ ਫਿਰ ਆਪਾਂ ਨੇ ਜਟਾਣੇ ਜਾਣਾ। ਜਟਾਣੇ ਆਪਣੇ ਵੀਰ ਉਹਨਾਂ ਨੇ ਨਾ ਵੀਡੀਓ ਵੂਡੀਓ ਦੇਖਦੇ ਆ, ਉਹਨਾਂ ਕੋਲੇ ਜਾਣੀ ਆ ਮਸ਼ੀਨ। ਬਾਕੀ ਤੁਹਾਨੂੰ ਪਤਾ ਹੀ ਆ ਨਾ ਵੀ ਆਪਣਾ ਕੰਮ ਆ ਬਾਈ, ਜਿੱਥੇ ਵੀ ਜਾਂਦੀ ਆ ਬਸ ਰੰਗ ਭਾਗ ਲਾ ਕੇ ਆਉਂਦੀ ਆ ਯਾਰ ਪੂਰੇ ਕੰਮ ਦੇ ਹਨਾ, ਓਕੇ ਰਿਪੋਰਟ ਜਾਣੀ। ਅਗਲਾ ਕਹਿੰਦਾ ਛੱਲੀ ਨਾ ਗਿਰੇ, ਦਾਣਾ ਨਾ ਟੁੱਟੇ, ਉਹ ਦੋ ਚੀਜ਼ਾਂ ਆਪਣੇ 'ਚ ਹੈ ਨਹੀਂ। ਬਾਕੀ ਡੀਜ਼ਲ ਆ, ਡੀਜ਼ਲ ਹੁਣ ਪੰਪ ਤੇ ਹੀ ਭਰਾਉਂਦੇ ਰਹੇ ਤੇ ਰਾਤ ਸਾਢੇ ਬਾਰਾਂ ਵਜੇ ਡੀਜ਼ਲ ਲੈ ਕੇ ਘਰਾਂ ਪਹੁੰਚਿਆ, ਦੋ ਕੈਨਾਂ ਭਰਾ ਕੇ ਗੱਡੀ 'ਚ ਰੱਖੀਆਂ ਨਾ। ਚਲੋ ਠੀਕ ਹੈ ਜੀ, ਹੁਣ ਅੱਜ ਉਧਰ ਨੂੰ ਜਾਣੀ ਮਸ਼ੀਨ ਪੰਪ ਕਨੀ ਨੂੰ। ਬਾਕੀ ਦੱਸਿਓ ਮੇਰਾ ਵੀਰ ਕਿਹੜੇ ਕਿਹੜੇ ਏਰੀਏ 'ਚ ਮੀਂਹ ਪੈ ਗਿਆ, ਕਿਹੜੇ 'ਚ ਕੰਮ ਖੜਾ, ਕਿਹੜੇ 'ਚ ਮੁੱਕ ਗਿਆ। ਸਾਡਾ ਏਰੀਆ ਤਾਂ ਬਾਈ ਹਜੇ ਮੰਨ ਲਓ ਬਸ ਨੇੜੇ ਜਿਹੇ ਹੀ ਆ, ਹੁਣ ਦੋ ਤਿੰਨ ਘਰਾਂ ਦੇ ਆਪਣੀ ਜਿਹੜੀ ਹੈ ਨਾ ਉਹ ਰਹਿੰਦੀ ਆ, ਉਹਦੇ ਬਾਹਰ ਫਿਰ ਵਿਹਲੇ। ਚਲੋ ਠੀਕ ਹੈ ਜੀ, ਮਿਲਦੇ ਆ ਹੁਣ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।